ਇਹ ਚੁਣਾਵ ਸਰਦਾਰ ਹਰਜੀਤ ਸਿੰਘ ਦਾ ਚੁਣਾਵ ਨਹੀਂ, ਇਹ ਸਾਡੇ ਇਸ ਇਲਾਕੇ ਦੀ ਸੋਚ ਕੈਸੀ ਆ, ਇਸ ਇਲਾਕੇ ਦੇ ਲੋਕ ਜੋ ਬਦਲਾਵ ਚਾਹੁੰਦੇ ਨੇ, ਉਹ ਸੋਚ ਦਾ ਚੁਣਾਵ ਆ। ਤੁਸੀਂ ਦੇਖੋ, ਇੱਕ ਪਾਸੇ ਉਹ ਪਾਰਟੀ ਆਮ ਆਦਮੀ ਪਾਰਟੀ ਜਿਹੜੀ ਲੁਟੇਰਿਆਂ ਦਾ ਗੈਂਗ, ਜਿਨ੍ਹਾਂ ਦਾ ਇੱਕ ਹੀ ਮਕਸਦ ਸੀਗਾ ਪੰਜਾਬ ਨੂੰ ਦੋਵਾਂ ਦੋਵਾਂ ਹੱਥਾਂ ਨਾਲ ਲੁੱਟਣਾ। ਉਹਨਾਂ ਦਾ ਤੁਸੀਂ ਦੇਖਿਆ ਹੋਊਗਾ ਕੱਲ ਇੱਕ D.I.G ਫੜਿਆ ਗਿਆ। ਇੱਕ D.I.G ਕੋਲੋਂ 5 ਕਰੋੜ ਰੁਪਈਆ ਨਗਦ, ਇੱਕ ਕੋਲੋਂ ਹਜ਼ਾਰਾਂ ਕਰੋੜ ਦੀ ਜਾਇਦਾਦ, ਕਈ ਕਿਲੋ ਸੋਨਾ, ਕਈ ਘੜੀਆਂ ਇੱਕ D.I.G ਕੋਲੋਂ। ਇਹਨਾਂ ਨੇ ਦਿੱਲੀ ਨੂੰ ਵੀ ਇਸੇ ਤਰ੍ਹਾਂ ਦੋਵਾਂ ਹੱਥਾਂ ਨਾਲ ਲੁੱਟਿਆ। ਖਾਲਸਾ ਜੀ, ਮੈਂ ਖਾਸ ਤੌਰ ਤੇ ਤੁਹਾਡੇ ਚਰਨਾਂ 'ਚ ਬੇਨਤੀ ਕਰਨ ਨੂੰ ਦਿੱਲੀੋਂ ਆਇਆ ਹਾਂ। ਪਿਛੋਕੜ 'ਚ ਮੈਂ ਤੁਹਾਡੇ ਹੀ ਇੱਥੋਂ ਦਾ ਰਹਿਣ ਵਾਲਾ ਹਾਂ। ਮੈਂ ਖੁਦ ਗੁਰਦਾਸਪੁਰ ਦਾ ਭਾਮੜੀ ਦਾ। ਮੇਰਾ ਨਾਮ ਮਨਜਿੰਦਰ ਸਿੰਘ ਤੇ ਮੇਰੀ ਗੋਤ ਰਿਆੜ ਆ। ਮੈਂ ਇਸ ਇਲਾਕੇ ਦਾ ਹੀ ਹਾਂ ਔਰ ਮੈਨੂੰ ਮਾਣ ਹੈ ਆਪਣੇ ਇਸ ਇਲਾਕੇ ਤੇ। ਮੈਂ ਜਾਣਦਾ ਹਾਂ ਕਿ ਜਦੋਂ ਜਦੋਂ ਭੈੜਵੀਆਂ ਨੂੰ ਕਿਸੇ ਨੇ ਨਕੇਲ ਪਾਈ ਹੈ, ਉਹ ਮਝੈਲਾਂ ਦੀ ਧਰਤੀ ਤੋਂ ਸਭ ਤੋਂ ਪਹਿਲਾਂ ਕਿਸੇ ਨੇ ਨਕੇਲ ਪਾਈ ਆ। ਅੱਜ ਜੋ ਆਮ ਆਦਮੀ ਪਾਰਟੀ ਨਸ਼ਾ ਦੇ ਅੰਦਰ ਪੰਜਾਬ ਨੂੰ ਸਭ ਤੋਂ ਉੱਪਰ ਲੈ ਗਈ ਹੈ। ਅੱਜ ਨਸ਼ਾ ਸਕੂਲਾਂ ਤੱਕ ਵਿਕਣ ਲੱਗ ਪਿਆ ਹੈ। ਪੰਜਾਬ ਆਦਮੀ ਪਾਰਟੀ ਜਦੋਂ ਦੀ ਆਮ ਆਦਮੀ ਪੰਜਾਬ ਚ ਆਈ ਆ, ਇਹਨਾਂ ਨੇ ਗੈਂਗਸਟਰਾਂ ਦਾ ਰਾਜ ਕਰ ਦਿੱਤਾ ਹੈ। ਇੱਥੇ ਅੱਜ ਜੋ ਲੋਕ ਕੱਲ ਤੱਕ ਕਹਿੰਦੇ ਸੀ ਰੇਤਾ ਬਜਰੀ ਦਾ ਇੰਨਾ ਹਜ਼ਾਰ ਕਰੋੜ ਆਊਗਾ, ਉਹ ਆਉਣਾ ਤੇ ਕੀ ਸੀਗਾ, ਇਹਨਾਂ ਦੀਆਂ ਜੇਬਾਂ ਭਰਨ ਲੱਗ ਪਏ ਨੇ। ਪੰਜਾਬ ਨੂੰ ਅੱਜ ਇਸ ਕਦਰ ਇਸ ਸਥਾਨ ਤੇ ਲਿਆ ਕੇ ਖੜਾ ਕਰ ਦਿੱਤਾ ਹੈ। ਪੰਜਾਬ ਨੂੰ ਇੱਕ ਪੁਲਿਸ ਸਟੇਟ ਬਣਾ ਦਿੱਤਾ। ਤੁਹਾਡੇ ਬੇਕਸੂਰ ਲੋਕਾਂ ਨੂੰ ਫੜ ਫੜ ਕੇ ਪੁਲਿਸ ਇਨਕਾਊਂਟਰ ਕਰ ਦਿੰਦੀ ਆ। ਜੇਲ੍ਹਾਂ 'ਚ ਪੁਲਿਸ ਨੇ ਨੌਜਵਾਨ ਬੱਚਿਆਂ ਨੂੰ ਜੇਲ੍ਹਾਂ 'ਚ ਡੱਕ ਦਿੱਤਾ ਹੈ। ਇਹ ਜਦੋਂ ਦਾ ਇਹਦੇ ਅੰਦਰ ਪਤਾ ਨਹੀਂ ਭਗਵੰਤ ਮਾਨ ਜੀ ਦੇ ਅੰਦਰ ਕਿਹੜੀ ਆਤਮਾ ਆ ਗਈ ਆ। ਇਹ ਜਦੋਂ ਦਾ ਮੁੱਖ ਮੰਤਰੀ ਬਣਿਆ ਹੈ, ਭਗਵੰਤ ਮਾਨ ਜੀ ਦੀ ਆਤਮਾ ਹੀ ਬਦਲ ਗਈ ਆ। ਐ ਲੱਗਦਾ ਏ ਉਹ ਦਿੱਲੀ ਦੇ ਆ ਕੇ ਲੋਕਾਂ ਨੇ ਪਤਾ ਨਹੀਂ ਇਹਨੂੰ ਆਮ ਆਦਮੀ ਪਾਰਟੀ ਨੇ ਕਿਹੜਾ ਧੂੜਾ ਧੂੜਿਆ ਏ। ਅੱਜ ਕੱਲ ਤੇ ਕੇਵਲ ਇੱਕੋ ਹੀ ਗੱਲ ਕਹਿੰਦਾ ਫਿਰਦਾ ਏ, ਕੇਜਰੀਵਾਲ ਜੋ ਕਰੂ ਬਸ ਕੇਜਰੀਵਾਲ ਕਰੂ। ਕੇਜਰੀਵਾਲ ਕੀ ਕਰੂਗਾ? ਜਿਸ ਤਰ੍ਹਾਂ ਦਿੱਲੀ ਨੂੰ ਦੋ ਹੱਥਾਂ ਲੁੱਟਿਆ ਏ, ਉਸੇ ਤਰ੍ਹਾਂ ਪੰਜਾਬ ਨੂੰ ਲੁੱਟੂਗਾ ਔਰ ਲੁੱਟ ਰਿਹਾ ਏ। ਖਾਲਸਾ ਜੀ, ਮੈਂ ਤੁਹਾਨੂੰ ਦੱਸਣਾ ਚਾਹੁੰਦਾ ਮਾਤਾ ਜੀ, 300 ਕਰੋੜ ਰੁਪਈਆ, ਮੈਂ ਜੋ ਕਹਿ ਰਿਹਾ ਸੁਣੋ ਧਿਆਨ ਨਾਲ, 300 ਕਰੋੜ ਰੁਪਈਆ ਹੁਣ ਤੱਕ ਕੇਵਲ ਕੇਜਰੀਵਾਲ ਦੇ ਜਹਾਜ਼ਾਂ ਤੇ ਲਾ ਚੁੱਕੇ ਨੂੰ ਉਡਾਉਣ ਵਾਸਤੇ 300 ਕਰੋੜ ਰੁਪਈਆ। ਦਿੱਲੀ ਤੋਂ ਜਦੋਂ ਦਾ ਹਾਰਿਆ ਹੈ ਨਾ ਸ਼ਰਮਾ ਸਾਹਿਬ, ਅਸ਼ਵਨੀ ਜੀ, ਜਦੋਂ ਦਾ ਦਿੱਲੀ ਤੋਂ ਹਾਰਿਆ ਹੈ, ਉਹਨੂੰ ਇੰਨਾ ਡਿਪਰੈਸ਼ਨ ਹੋ ਗਿਆ ਏ, ਕਦੀ ਉਹਨੂੰ ਪੰਜਾਬ ਪੁਲਿਸ ਦੇ ਹੈਲੀਕਾਪਟਰ 'ਚ ਘੁਮਾਉਂਦੇ ਆ, ਕਦੀ ਉਹਨੂੰ ਪੰਜਾਬ ਪੁਲਿਸ ਦੇ ਜਹਾਜ਼ 'ਚ ਘੁਮਾਉਂਦੇ ਆ, ਕਦੀ ਉਹਦੇ ਅੱਗੇ ਪਿੱਛੇ ਪੁਲਿਸ ਦੀਆਂ ਕਾਰਾਂ ਚਲਾਉਂਦੇ ਆ ਉਹਨੂੰ ਡਿਪਰੈਸ਼ਨ 'ਚੋਂ ਕੱਢਣ ਨੂੰ। ਤੇ ਕੇਜਰੀਵਾਲ ਉਹ ਡਿਪਰੈਸ਼ਨ 'ਚੋਂ ਨਿਕਲਦਾ ਨਹੀਂ ਔਰ ਪੰਜਾਬ ਨੂੰ ਗਰਦ ਅੰਦਰ ਧੱਕੀ ਜਾ ਰਹੇ ਆ। ਤੁਸੀਂ ਦੇਖੋ ਹੜ੍ਹ ਆਏ, ਜਦੋਂ ਪੰਜਾਬ ਦੀ ਬਾਂਹ ਫੜਨ ਦਾ ਵੇਲਾ ਸੀ, ਜਿਹੜਾ ਕਹਿੰਦਾ ਸੀ ਮੈਂ ਬੱਕਰੀਆਂ ਦੇ ਆਂਡਿਆਂ ਦੇ ਮੁਆਵਜ਼ੇ ਦਊਂਗਾ, ਆਂਡੇ ਬੱਕਰੀ ਤੋਂ ਛੱਡੋ, ਆਪ ਹਸਪਤਾਲ ਜਾ ਕੇ ਦਾਖਲ ਹੋ ਗਿਆ ਤਾਂ ਕਿ ਮੈਨੂੰ ਪੰਜਾਬ ਦੇ ਲੋਕਾਂ ਨੂੰ ਫੇਸ ਨਾ ਕਰਨਾ ਪਵੇ। ਉਦੋਂ ਕੌਣ ਆਇਆ? ਉਦੋਂ ਤੁਹਾਡੇ ਵਿੱਚ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਆਏ।
ਔਰ ਆਏ ਪਰਿਵਾਰਾਂ ਦੀ ਸਿੱਧੀ ਗੱਲ ਸੁਣੀ। ਅਸ਼ਵਨੀ ਜੀ ਉੱਥੇ ਸੀ, ਮੈਨੂੰ ਦੱਸ ਰਹੇ ਸੀ, ਪੰਜਾਬ ਦੇ ਲੋਕਾਂ ਨੇ ਉਸ ਵੇਲੇ ਹੜ੍ਹ ਪੀੜਤਾਂ ਨੇ ਕਿਹਾ, ਮੋਦੀ ਜੀ ਸਾਡੇ ਆ ਇੱਕ ਮੈਨੂੰ ਯਾਦ ਆ, ਮੇਰੇ ਨੌਜਵਾਨ ਨੇ ਕਲਮ ਦਿੱਤੀ, ਉਹਨੇ ਕਲਮ ਦੇ ਕੇ ਕਿਹਾ, ਮੋਦੀ ਜੀ ਇਸ ਕਲਮ ਨਾਲ ਤੁਸੀਂ ਪੰਜਾਬ ਦੇ ਲੇਖ ਬਦਲ ਦਿਓ। ਕਿੱਡੀ ਭਾਵਨਾ ਸੀ, ਕਿੱਡੀ ਪੀੜ ਸੀ ਮਨ ਅੰਦਰ, ਆ ਮੇਰੀ ਕਲਮ ਲੈ ਲਓ, ਇਹਦੇ ਨਾਲ ਪੰਜਾਬ ਦੇ ਲੇਖ ਬਦਲ ਦਿਓ, ਕਿਉਂਕਿ ਪੰਜਾਬ ਦੀਆਂ ਜੜ੍ਹਾਂ 'ਚ ਤੇਲ ਪਾਉਣ ਨੂੰ ਆਮ ਆਦਮੀ ਆ ਕੇ ਬਹਿ ਗਿਆ ਜਾਂ ਤੇਲ ਪਾ ਰਹੀ ਆ, ਸਾਡੀ ਲੇਖ ਬਦਲ ਦਿਓ ਪੰਜਾਬ ਦੇ। ਪਰ ਮੋਦੀ ਜੀ ਨੇ ਕੀ ਕੀਤਾ? ਕਹਿੰਦੇ ਪੰਜਾਬ ਦੇ ਲੋਕਾਂ ਨੇ ਦੱਸ ਸੀ, ਅਸ਼ਵਨੀ ਜੀ ਕਿਹਾ ਕੋਈ ਪੈਸਾ ਆਮ ਆਦਮੀ ਪਾਰਟੀ ਦਾ ਹੱਥ ਨਾ ਦਿਓ ਜੇ। ਅੱਗੇ 12,000 ਕਰੋੜ ਰੁਪਇਆ ਜਿਹੜਾ ਡਿਜ਼ਾਸਟਰ ਫੰਡ ਸੀਗਾ, ਉਹਦਾ 12 ਦਾ 12,000 ਕਰੋੜ ਰੁਪਇਆ ਖਾ ਕੇ ਡਕਾਰ ਗਏ ਨੇ, 1 ਰੁਪਇਆ ਨਹੀਂ ਥੱਲੇ ਲੱਗਣ ਦਿੱਤਾ। ਫਿਰ ਮੋਦੀ ਜੀ ਨੇ ਕਿਹਾ ਹੁਣ ਤੱਕ ਲਗਭਗ 23 ਮੰਤਰੀ ਪੰਜਾਬ ਦੇ ਅੰਦਰ, ਮੈਂ ਸ਼ਰਮਾ ਜੀ ਠੀਕ ਕਹਿ ਰਿਹਾ, ਲਗਭਗ 23 ਮੰਤਰੀ ਹੁਣ ਤੱਕ ਪੰਜਾਬ 'ਚ ਬਾਰ-ਬਾਰ ਆ ਚੁੱਕੇ ਕੇਂਦਰ ਤੋਂ। ਸਾਰੇ ਮੰਤਰੀ ਪੰਜਾਬ ਤੋਂ ਆਉਂਦੇ ਨੇ, ਸਿੱਧਾ ਕਿਸਾਨਾਂ ਕੋਲ ਜਾਂਦੇ ਨੇ, ਪਿੰਡ ਦੀ ਗੱਲ ਕਰਦੇ ਨੇ ਤੇ ਸਿੱਧਾ ਉਹਨਾਂ ਦੇ ਖਾਤੇ 'ਚ ਪੈਸੇ ਦਿੰਦੇ ਨੇ। ਹੁਣ ਤੱਕ ਲੱਖਾਂ ਰੁਪਇਆ ਕੇਵਲ ਔਰ ਕਰੋੜਾਂ ਰੁਪਇਆ ਕੇਵਲ ਔਰ ਕੇਵਲ ਨਵੇਂ ਘਰ ਬਣਾਉਣ ਵਾਸਤੇ 1.5-1.5 ਲੱਖ ਰੁਪਇਆ ਪਰ ਘਰ ਨੂੰ ਦੇਣ ਦਾ ਕੰਮ ਕੀਤਾ। 75 ਕਰੋੜ ਰੁਪਇਆ ਬੀ ਵਾਸਤੇ ਭੇਜਿਆ ਤਾਂ ਕਿ ਕਿਸਾਨਾਂ ਨੂੰ ਬੀ ਦੇ ਪੈਸੇ ਨਾ ਖਰਚ ਕਰਨੇ ਪੈਣ। ਇਹ ਦੇਸ਼ ਦੇ ਅੰਦਰ ਅਗਰ ਕੋਈ ਗੱਲ ਸੁਣਦਾ ਏ, ਆ ਮੇਰਾ ਨੌਜਵਾਨ ਹਰਜੀਤ ਸੰਧੂ ਦਾ ਮੇਰਾ ਭਰਾ ਏ, ਮੈਂ ਤੇ ਇਹਦਾ ਕਰਜ਼ਾ ਲਾਹੁਣ ਆਇਆ ਏ, ਇਹਨੇ ਬੜੀ ਮਿਹਨਤ ਕੀਤੀ ਮੇਰੇ ਲਈ ਦਿੱਲੀ ਜਾ ਜਾ ਕੇ, ਬੜਾ ਮਿਹਨਤੀ ਬੱਚਾ ਹੈ। ਮੈਂ ਹਰਜੀਤ ਨੂੰ ਕਿਹਾ ਸੀ, ਹਰਜੀਤ ਸਾਨੂੰ ਕਦੀ ਕਰਜ਼ਾ ਤੇਰਾ ਲਾਹੁਣ ਦਾ ਮੌਕਾ ਮਿਲੂਗਾ, ਜ਼ਰੂਰ ਤੇਰਾ ਕਰਜ਼ਾ ਅਦਾ ਕਰਾਂਗੇ। ਔਰ ਮੈਂ ਦੇਖ ਰਿਹਾ ਸੀ ਜਦੋਂ ਹੜ੍ਹ ਆਏ, ਉਹ ਤੇ ਜਾ ਕੇ ਹਸਪਤਾਲਾਂ 'ਚ ਦਾਖਲ ਹੋ ਗਏ, ਉਦੋਂ ਹਰਜੀਤ ਪਿੰਡ ਪਿੰਡ ਤੁਰਿਆ ਫਿਰਦਾ ਸੀ ਤੁਹਾਡੇ ਨਾਲ ਕੰਧੇ ਨਾਲ ਕੰਧਾ ਲਾ ਕੇ ਤੇ ਤੁਹਾਡੀ ਸੇਵਾ 'ਚ ਖੜਾ ਸੀ। ਖੜਾ ਸੀ ਨਹੀਂ ਖੜਾ ਸੀ? ਜ਼ੋਰ ਨਾਲ ਦੱਸੋ, ਖੜਾ ਸੀ ਨਹੀਂ ਖੜਾ ਸੀ? ਯਾਰ ਇੰਨੀ ਜ਼ੋਰ ਨਾਲ ਥੋੜਾ, ਇੱਥੋਂ ਤੱਕ ਇਕੱਲਾ ਮੈਂ ਹੀ ਜ਼ੋਰ ਨਾਲ ਬੋਲੀ ਜਾਣਾ, ਜ਼ੋਰ ਥੋੜਾ ਹੁੰਦਾ ਹੈ। ਖੜਾ ਸੀ ਨਹੀਂ ਖੜਾ ਸੀ? ਖੜਾ ਸੀ। ਹੁਣ ਆਪਾਂ ਇਹਦੇ ਨਾਲ ਖੜਨਾ ਹੈ। ਦੇਖੋ ਹਰਜੀਤ ਸਿੰਘ ਖਾਲੀ ਕੈਂਡੀਡੇਟ ਨਹੀਂ, ਇਹ ਮੋਦੀ ਜੀ ਦਾ ਨੁਮਾਇੰਦਾ ਹੈ ਤੁਹਾਡੇ ਇੱਥੇ ਤਰਨਤਾਰਨ ਅੰਦਰ। ਹਰਜੀਤ ਦੇ ਜਿੱਤਣ ਨਾਲ ਹਰਜੀਤ ਐਮਐਲਏ ਇਕੱਲਾ ਨਹੀਂ ਬਣੂਗਾ, ਕੇਂਦਰ ਸਰਕਾਰ ਦਾ ਇੱਕ ਬਹੁਤ ਵੱਡਾ ਇੱਥੇ ਤੁਹਾਡਾ ਬਿਜਲੀ ਘਰ ਬਣੂਗਾ, ਜਿਹੜਾ ਸਿੱਧਾ ਕੇਂਦਰ ਸਰਕਾਰ ਦੀਆਂ ਸੇਵਾਵਾਂ ਬਿਜਲੀ ਜਿਹੜੀ ਉੱਥੋਂ ਤੁਰਦੀ ਹੈ ਸਿੱਧਾ ਤੁਹਾਨੂੰ ਟਰਾਂਸਫਾਰਮਰ ਰਾਹੀਂ ਦੇ ਸਕੂਗਾ। ਇਹ ਤਾਕਤ ਲੱਗੂਗੀ ਹਰਜੀਤ ਨੂੰ। ਹਰਜੀਤ ਸਿੰਘ ਸੰਧੂ ਦੇ ਜਿੱਤਣ ਦਾ ਮਤਲਬ ਇਹ ਆ ਕਿ ਕੇਂਦਰ ਤਾਕਤ ਹਰਜੀਤ ਸਿੰਘ ਸੰਧੂ ਦੇ ਹੱਥ ਚ ਆਊਗੀ। ਤੁਸੀਂ ਦੇਖੋ ਮੋਦੀ ਜੀ ਪੰਜਾਬ ਦੇ ਵਾਸਤੇ ਦਿਲੋਂ ਕਰਨਾ ਚਾਹੁੰਦੇ ਆ। ਮੈਂ ਤੁਹਾਨੂੰ ਆਪਣਾ ਇੱਕ ਗੱਲ ਦੱਸਦਾ, ਮੇਰੀ ਮੋਦੀ ਜੀ ਦੇ ਨਾਲ ਵਿਅਕਤੀਗਤ ਤੌਰ ਤੇ ਇਸ ਚਰਚਾ ਹੋਈ। ਮੈਨੂੰ ਕਹਿੰਦੇ ਸਿਰਸਾ ਜੀ, ਪੰਜਾਬ क्या दुनिया अगर कर्ज उतारना चाहे तो नहीं उतार सकती, देश तो छोड़ो, दुनिया अगर कर्जा उतारना चाहे तो नहीं उतार सकती। मैं जब फतेहगढ़ साहब में था तो मैं सोच रहा था, क्या इस पंजाब की देन है दुनिया को। ये फतेहगढ़ साहब की ईंटों में जो साहबजादों की, ये आज भी उसी तरह से खुशबू, उसी तरह से उनकी पावन, जब देखते हैं तो पवित्रता दिखाई देती है। ऐसी महान धरती पंजाब, और उस पंजाब का कर्जा दुनिया का कोई भी इंसान उतार नहीं सकता। ਤੁਸੀਂ ਦੇਖੋ, ਇਹ ਆਮ ਆਦਮੀ ਪਾਰਟੀ ਕੇਵਲ ਲੁੱਟਣ ਦਾ ਕੰਮ ਕਰ ਰਹੀ ਹੈ ਔਰ ਕੁੱਟਣ ਦਾ ਕੰਮ ਕਰ ਰਹੀ ਹੈ। ਜਿਹੜਾ ਬੋਲਦਾ ਚੁੱਕ ਕੇ ਉਹਨੂੰ ਜੇਲ੍ਹ 'ਚ ਪਾ ਦਿੰਦੇ ਆ। ਕਾਂਗਰਸ ਇੱਕ ਐਸੀ ਪਾਰਟੀ ਆ, ਉਹ ਗਿੱਧ ਵਰਗੀ ਆ। ਜਿਵੇਂ ਇੱਲਾਂ ਲੱਭਦੀਆਂ ਨੇ ਨਾ ਕਿ ਕੋਈ ਮਰ ਜਾਵੇ, ਕੋਈ ਇੰਤਜ਼ਾਰ ਕਰਦੀਆਂ ਮਰਨ ਦਾ, ਇਹ ਕਾਂਗਰਸ ਤੇ ਕੇਵਲ ਇੰਤਜ਼ਾਰ ਕਰਦੀ ਆ ਕਿਤੇ ਅੱਗ ਲੱਗੇ, ਕੋਈ ਮਰੇ, ਕੋਈ ਸੜੇ, ਅਸੀਂ ਜਾ ਕੇ ਇੱਲਾਂ ਵਰਗੂ ਨੂੰ ਨੋਚਣ ਦਾ ਕੰਮ ਕਰੀਏ। ਤੇ ਕਾਂਗਰਸ ਕੇਵਲ ਪਾਪੀਆਂ ਦੀ ਪਾਰਟੀ। ਜੇ ਅੱਜ ਕੋਈ ਦੇਸ਼ ਦੇ ਅੰਦਰ ਜਿੰਨੇ ਸੂਬੇ ਨੇ ਦੇਸ਼ ਦੇ, ਖਾਲਸਾ ਜੀ ਦੇਖ ਲਿਓ ਜੇ, ਜਿਸ ਸੂਬੇ ਦੇ ਅੰਦਰ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਆ, ਉਹ ਸੂਬਾ ਆਬਾਦ ਆ। ਆਹ ਤੁਹਾਡਾ ਗੁਆਂਢੀ ਸੂਬਾ 15 ਸਾਲ ਤੋਂ ਭਾਜਪਾ ਦੀ ਸਰਕਾਰ ਆ, ਸਾਰਾ ਕਰਜ਼ਾ ਮੁਕਤ ਕਰ ਲਿਆ ਆਪਣੇ ਆਪ ਨੂੰ। ਮਹਾਰਾਸ਼ਟਰ ਭਾਜਪਾ ਦੀ ਸਰਕਾਰ ਆ, ਉੱਤਰ ਪ੍ਰਦੇਸ਼ ਭਾਜਪਾ ਦੀ ਸਰਕਾਰ ਆ, ਮੱਧ ਪ੍ਰਦੇਸ਼ ਭਾਜਪਾ ਦੀ ਸਰਕਾਰ ਆ। ਜਿੱਥੇ ਭਾਜਪਾ ਦੀ ਸਰਕਾਰ ਆਉਂਦੀ ਆ, ਲੋਕਾਂ ਨੂੰ ਆਬਾਦ ਕਰਦੀ ਆ, ਸੂਬੇ ਨੂੰ ਆਬਾਦ ਕਰਦੀ ਆ, ਕਰਜ਼ਾ ਲਾਹੁਣ ਦਾ ਕੰਮ ਕਰਦੀ ਆ। ਔਰ ਜਿੱਥੇ ਇਹੋ ਜਿਹੇ ਲੁਟੇਰੇ ਆ ਜਾਂਦੇ ਨੇ, 5 ਲੱਖ ਕਰੋੜ ਰੁਪਇਆ ਪੰਜਾਬ ਤੇ ਕਰਜ਼ਾ ਕਰ ਦਿੱਤਾ ਹੈ ਮੋਦੀ ਜੀ ਨੇ। ਖਾਲਸਾ ਜੀ, ਜੋ ਸਿੱਖ ਕੌਮ ਦੇ ਭਾਵਨਾ ਉਹਨਾਂ ਦੇ ਮਨ ਦੇ ਅੰਦਰ ਗੁਰੂ ਸਾਹਿਬ ਦੀ, ਤੁਸੀਂ ਦੇਖੋ, ਦੇਸ਼ ਦੇ ਅੰਦਰ ਇੱਕ ਵਾਹਦ ਪ੍ਰਧਾਨ ਮੰਤਰੀ ਹੋਇਆ 75 ਸਾਲਾਂ ਚ। ਖਾਲਸਾ ਜੀ, ਸੁਣਿਓ ਜਰਾ ਧਿਆਨ ਨਾਲ, ਸੰਧੂ ਸਾਹਿਬ ਤੁਸੀਂ ਵੀ। ਇਹ ਪਹਿਲਾ ਪ੍ਰਧਾਨ ਮੰਤਰੀ ਆ ਜਿਹੜਾ ਸਾਲ ਚ ਦੋ ਵਾਰਾਂ ਲਾਲ ਕਿਲੇ ਗਿਆ। ਪ੍ਰਧਾਨ ਮੰਤਰੀ ਕੇਵਲ ਔਰ ਕੇਵਲ ਆਜ਼ਾਦੀ ਦੇ ਮੌਕੇ ਤੇ ਇੱਕ ਵਾਰਾਂ ਜਾ ਕੇ ਲਾਲ ਕਿਲੇ ਤੋਂ ਸੰਬੋਧਿਤ ਕਰਦੇ ਨੇ। ਤੁਹਾਨੂੰ ਪਤਾ ਹੈ ਮੋਦੀ ਇਹ ਵਾਹਦ ਇਨਸਾਨ ਆ ਜਿਹੜਾ ਦੂਜੀ ਵਾਰਾਂ ਗਿਆ। ਕਿਉਂ ਗਿਆ? ਗੁਰੂ ਤੇਗ ਬਹਾਦਰ ਸਾਹਿਬ ਦੀ ਸ਼ਹਾਦਤ ਦਾ ਸਮਾਗਮ ਸੀ। ਮੋਦੀ ਜੀ ਕਹਿੰਦੇ, ਗੁਰੂ ਤੇਗ ਬਹਾਦਰ ਜੀ ਦੀ ਸ਼ਹਾਦਤ ਸਮਾਗਮ ਸਰਕਾਰ ਕਰੂ ਤੇ ਲਾਲ ਕਿਲੇ ਤੋਂ ਕਰੂਗੀ। ਤੇ ਲਾਲ ਕਿਲੇ ਤੇ ਖੜੇ ਹੋ ਕੇ ਮੋਦੀ ਜੀ ਕੀ ਕਹਿੰਦੇ ਨੇ? ਮੈਂ ਨਹੀਂ ਕਹਿ ਰਿਹਾ, ਮੋਦੀ ਜੀ ਨੇ ਕਿਹਾ, ਲਾਲ ਕਿਲੇ ਤੋਂ ਖੜੇ ਹੋ ਕੇ ਕਹਿੰਦੇ ਨੇ, अगर गुरु तेग बहादुर ना होते, ना हम होते, ना ये बात देश की ये सीमाएं होती। ਗੁਰੂ ਤੇਗ
ਬੋਲੇ ਸੋ ਨਿਹਾਲ।
ਕਹਿੰਦੇ, जिन्होंने गुरु तेग बहादुर साहब पे अत्याचार किया, उनका नाम लेने वाला कोई नहीं। लेकिन आज 400 साल बाद भी गुरु तेग बहादुर जी को सजदा करने के लिए, मैं उनके चरणों में शीश झुकाने के लिए देश का प्रधानमंत्री उनके चरणों में नतमस्तक हूं। ये ਦੇਸ਼ ਦੇ ਪ੍ਰਧਾਨ ਮੰਤਰੀ ਮੋਦੀ ਜੀ ਕਹਿੰਦੇ। ਦੇਸ਼ ਦੇ ਗ੍ਰਹਿ ਮੰਤਰੀ ਉਸੇ ਮੰਚ ਤੋਂ ਖੜੇ ਹੋ ਕੇ ਕਹਿੰਦੇ।
ਸਾਡਾ ਧਰਮ ਨਾ ਹੁੰਦਾ, मुझे कोई कहने में गुरेज नहीं। अगर गुरु तेग बहादुर ना होते, हमारा धर्म ना होता, हम तो कर्जदार हैं सिखों के। ਇਹ ਭਾਵਨਾ ਹੈ ਮੋਦੀ ਜੀ ਦੀ ਦੇਸ਼ ਦੇ ਸਿੱਖਾਂ ਦੇ ਪ੍ਰਤੀ। ਤੁਸੀਂ ਦੇਖੋ, ਇਹ ਇਕੱਲਾ ਪ੍ਰਧਾਨ ਮੰਤਰੀ ਹੋਇਆ ਹੈ। ਮਾਤਾ ਜੀ, ਮੈਂ ਤੁਹਾਨੂੰ ਦੱਸਣਾ ਚਾਹੁੰਦਾ ਹਾਂ, ਅੱਜ ਜੇ ਤੁਹਾਡੇ ਬੱਚਿਆਂ ਨੇ ਸਰਕਾਰੀ ਨੌਕਰੀ ਲੈਣੀ ਹੋਵੇ, ਉਹਨਾਂ ਨੂੰ ਅੰਗਰੇਜ਼ੀ ਜਾਂ ਹਿੰਦੀ 'ਚ ਟੈਸਟ ਦੇਣਾ ਪੈਂਦਾ ਸੀ। ਮੋਦੀ ਜੀ ਆਏ, ਕਹਿੰਦੇ ਸਾਰੀ ਪੈਰਾਮਿਲਟਰੀ ਫੋਰਸਿਸ ਅੰਦਰ ਹੁਣ ਤੁਹਾਨੂੰ ਹਿੰਦੀ ਅੰਗਰੇਜ਼ੀ ਨਹੀਂ, ਤੁਸੀਂ ਗੁਰਮੁਖੀ 'ਚ ਟੈਸਟ ਲਿਖ ਕੇ ਆਪਣਾ ਪੇਪਰ ਪਾਸ ਕਰਕੇ ਸਰਕਾਰੀ ਨੌਕਰੀ ਲੈ ਸਕਦੇ ਜੇ। ਗੁਰਮੁਖੀ ਦਾ ਮਾਣ ਵਧਾਉਣ ਦਾ ਕੰਮ ਮੋਦੀ ਜੀ ਨੇ ਸਭ ਨੂੰ ਕਿਹਾ, ਸਰਕਾਰ ਵੱਲੋਂ ਅਨਾਉਂਸਮੈਂਟ ਕਰਤੀ, ਸਰਕਾਰੀ ਨੌਕਰੀ ਲੈਣੀ ਆ ਤੇ ਗੁਰਮੁਖੀ 'ਚ ਟੈਸਟ ਦੇ ਕੇ ਲੈ ਸਕਦੇ ਹੋ। ਤੁਸੀਂ ਦੇਖੋ, ਇਸੇ ਤਰੀਕੇ ਜੋ ਸਾਡਾ ਗੱਤਕਾ ਮਾਰਸ਼ਲ ਆਰਟ ਆ, ਮੈਂ ਤੁਹਾਨੂੰ ਦੱਸਣਾ ਚਾਹੁੰਦਾ ਐਸੀਆਂ ਗੱਲਾਂ ਜਿਹੜੀਆਂ ਤੁਹਾਨੂੰ ਕਦੀ ਨਹੀਂ ਪਤਾ ਲੱਗਦੀਆਂ ਹੋਣਗੀਆਂ। ਅੱਜ ਗੱਤਕਾ ਨਿਹੰਗ ਸਿੰਘ ਜਥੇਬੰਦੀਆਂ ਬੈਠੀਆਂ ਨੇ, ਅੱਜ ਗੱਤਕੇ ਨੂੰ ਰਾਸ਼ਟਰੀ ਖੇਡਾਂ 'ਚ ਥਾਂ ਦਿੱਤਾ ਗਿਆ ਹੈ। ਮਤਲਬ ਜਿਹੜਾ ਗੱਤਕੇ ਦੇ ਜੌਹਰ ਦਿਖਾ ਕੇ ਅੱਵਲ ਆਉਂਦਾ ਏ, ਜਿਵੇਂ ਕ੍ਰਿਕਟ ਵਾਲੇ ਨੂੰ ਪੁਲਿਸ 'ਚ ਨੌਕਰੀ ਮਿਲਦੀ ਆ, ਰੇਲਵੇ 'ਚ ਨੌਕਰੀ ਮਿਲਦੀ ਆ, ਪੈਟਰੋਲੀਅਮ 'ਚ ਨੌਕਰੀ ਮਿਲਦੀ ਆ, ਤੁਹਾਡਾ ਬੱਚਾ ਜੇ ਗੱਤਕੇ ਦੇ ਜੌਹਰ ਜਿੱਤ ਕੇ ਆਊਗਾ, ਜਿਵੇਂ ਕ੍ਰਿਕਟ ਔਰ ਬੈਡਮਿੰਟਨ, ਹਾਕੀ ਵੱਲ ਨੌਕਰੀ ਮਿਲਦੀ ਹੈ, ਇਸੇ ਤਰ੍ਹਾਂ ਹੀ ਹੁਣ ਗੱਤਕੇ ਵੱਲੋਂ ਨੌਕਰੀ ਮਿਲਦੀ ਹੈ। ਹਜ਼ਾਰਾਂ ਬੱਚਿਆਂ ਨੂੰ ਅੱਜ ਸਰਕਾਰੀ ਨੌਕਰੀਆਂ ਸਿੱਖਾਂ ਨੂੰ ਕੇਵਲ ਗੱਤਕੇ ਦੇ ਮਾਰਸ਼ਲ ਆਰਟ ਕਰਕੇ ਮਿਲਦੀਆਂ ਪਈਆਂ ਨੇ। ਇਹ ਦੇਣ ਦੇਸ਼ ਦੇ ਪ੍ਰਧਾਨ ਮੰਤਰੀ ਮੋਦੀ ਜੀ ਦੀ ਹੈ। ਯਾਰ ਜੈਕਾਰਾ ਤੇ ਜ਼ੋਰ ਨਾਲ ਲਾਓ ਜਿੱਥੇ
ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ।
ਖਾਲਸਾ ਜੀ, ਮੈਂ ਦਿੱਲੀ 'ਚ ਰਹਿਣਾ। 1984 ਦਾ ਸੰਤਾਪ ਤੁਸੀਂ ਦੇਖਿਆ ਸੀ ਕਿਵੇਂ ਭੁਗਤਿਆ ਹੈ। ਐਸੇ ਜ਼ਾਬਰ ਸੱਜਣ ਕੁਮਾਰ, ਟਾਈਟਲਰ, ਜਿਹੜੇ ਲੋਕ ਸੀਗੇ ਕਮਲਨਾਥ ਵਰਗੇ, ਉਹਨਾਂ ਨੂੰ ਉਹ ਕਹਿੰਦੇ ਹੁੰਦੇ ਸੀ ਸਾਨੂੰ ਹਵਾਵਾਂ ਪੁੱਛ ਕੇ ਚੱਲਦੀਆਂ ਨੇ। ਤੁਸੀਂ ਸੋਚੋ ਸਾਡੇ ਲਈ ਕਿੱਡੀ ਵੱਡੀ ਗੱਲ ਸੀ ਜਦੋਂ ਮੋਦੀ ਜੀ ਆਏ, ਉਹ ਸੱਜਣ ਕੁਮਾਰ ਜਿਹੜਾ ਕਹਿੰਦਾ ਸੀ ਹਵਾਵਾਂ ਮੈਨੂੰ ਪੁੱਛ ਕੇ ਚੱਲਦੀਆਂ ਨੇ, ਉਹਨੂੰ ਫੜ ਕੇ ਕਾਲਰੋਂ ਜੇਲ੍ਹ 'ਚ ਸੁੱਟਤਾ। ਅੱਜ 7 ਸਾਲ ਹੋ ਗਏ ਨੇ, ਉਹ ਜੇਲ੍ਹ 'ਚ ਸੜਦਾ ਪਿਆ ਏ। 1984 ਦੇ ਪੀੜਤ ਮਾਵਾਂ ਭੈਣਾਂ ਨੂੰ ਇਨਸਾਫ ਦੇਣ ਦਾ ਕੰਮ ਮੋਦੀ ਨੇ ਕੀਤਾ। ਜਗਦੀਸ਼ ਕੌਰ ਮਾਂ ਨੂੰ ਗਲ ਨਾਲ ਲਾ ਕੇ ਕਿਹਾ, ਮਾਂ ਮੈਂ ਤੇਰਾ ਕਰਜ਼ਦਾਰ ਹਾਂ, ਤੈਨੂੰ ਇਨਸਾਫ ਦਵਾਉਂਗਾ। ਔਰ ਜਿੱਦਣ ਉਸ ਜਗਦੀਸ਼ ਕੌਰ ਮਾਂ ਨੂੰ ਇਨਸਾਫ ਮਿਲਿਆ, ਸੱਜਣ ਕੁਮਾਰ ਜੇਲ੍ਹ 'ਚ ਗਿਆ। ਉਸ ਮਾਂ ਨੂੰ ਫੇਰ ਮਿਲ ਕੇ ਕਿਹਾ, ਮੈਂ ਤੈਨੂੰ ਵਿਸ਼ਵਾਸ ਦਵਾਇਆ ਸੀ, ਮੈਂ ਤੈਨੂੰ ਜ਼ਰੂਰ ਇਨਸਾਫ ਦਵਾਉਂਗਾ। ਜਦੋਂ ਕਰਤਾਰਪੁਰ ਸਾਹਿਬ ਦਾ ਲਾਂਘਾ 2019 ਚ ਖੋਲ੍ਹਣਾ ਸੀ, ਖਾਲਸਾ ਜੀ, ਤੁਸੀਂ ਜਾਣਦੇ ਜੇ ਪਾਕਿਸਤਾਨ ਨਾਲ ਸਾਡੇ ਕਿਸ ਤਰ੍ਹਾਂ ਦੇ ਹਾਲਾਤ ਸੀਗੇ, ਲੇਕਿਨ ਉਸ ਦੇਸ਼ ਦੇ ਪ੍ਰਧਾਨ ਮੰਤਰੀ ਦੀ ਸੋਚ ਦੇਖੋ, ਉਹਨਾਂ ਕਿਹਾ ਇਲੈਕਸ਼ਨ ਆਉਂਦੀਆਂ ਜਾਂਦੀਆਂ ਰਹਿੰਦੀਆਂ ਨੇ, ਪਰ ਜੇਕਰ ਮੈਂ ਆਪਣੀ ਸੇਵਾ ਦੌਰਾਨ ਇਹ ਕਰਤਾਰਪੁਰ ਦਾ ਲਾਂਘਾ ਨਾ ਖੋਲ੍ਹ ਪਾਇਆ ਤੇ ਕਦੀ ਨਹੀਂ ਕੋਈ ਖੋਲ੍ਹ ਸਕੇਗਾ। ਉਹਨਾਂ ਨੇ ਕਰਤਾਰਪੁਰ ਸਾਹਿਬ ਦਾ ਲਾਂਘਾ ਖੋਲ੍ਹਣ ਦਾ ਇਤਿਹਾਸਿਕ ਫੈਸਲਾ ਲੈ ਕੇ ਇਹ ਸਾਬਤ ਕੀਤਾ ਕਿ ਮੈਨੂੰ ਧਰਮ ਸਿੱਖ ਸਭ ਤੋਂ ਪਿਆਰਾ ਹੈ, ਸੱਤਾ ਔਰ ਰਾਜ ਉਸ ਤੋਂ ਬਾਅਦ ਆਉਂਦਾ ਹੈ। ਅੱਜ ਮੈਂ ਜਦੋਂ ਤਾਂ ਬੋਲੋ ਬੋਲੋ, ਚੰਗੀ ਗੱਲ ਹੈ।
ਅੱਜ ਮੈਂ ਜਦੋਂ ਤੁਹਾਡੇ ਨਾਲ ਗੱਲ ਕਰਦਾ ਹਾਂ, ਮੈਨੂੰ ਕਹਿਣ ਲੱਗਿਆਂ ਬੜਾ ਫਖਰ ਹੋ ਰਿਹਾ ਹੈ। ਜਦੋਂ ਮੋਦੀ ਜੀ ਦੇਸ਼ ਦੇ ਅੰਦਰ ਨਾ ਮੁੱਖ ਮੰਤਰੀ ਸੀ, ਸ਼ਰਮਾ ਜੀ ਸੁਣੋ, ਤੁਹਾਨੂੰ ਮੈਂ ਗੱਲ ਦੱਸਾਂ, ਨਾ ਮੋਦੀ ਜੀ ਮੁੱਖ ਮੰਤਰੀ ਸੀਗੇ, ਨਾ ਪ੍ਰਧਾਨ ਮੰਤਰੀ ਸੀ। ਉਹਨਾਂ ਨੂੰ ਜਦੋਂ ਉੱਥੇ ਭੁਚਾਲ ਆਇਆ ਗੁਜਰਾਤ ਅੰਦਰ, ਗੁਰੂ ਨਾਨਕ ਦੇਵ ਪਾਤਸ਼ਾਹ ਜੀ ਦਾ ਪਾਵਨ ਚਰਨ ਛੋਹ ਸਥਾਨ ਸੀ ਇਤਿਹਾਸਿਕ, ਉਹਦਾ ਨੁਕਸਾਨ ਹੋ ਗਿਆ। ਮੋਦੀ ਜੀ ਦੇ ਮਨ 'ਚ ਇੰਨੀ ਸ਼ਰਧਾ ਸਤਿਕਾਰ ਸੀ, ਰਾਜਸਥਾਨ ਤੋਂ ਔਰ ਉੱਤਰ ਪ੍ਰਦੇਸ਼ ਤੋਂ ਵਾਪਸ ਐਸੇ ਕਾਰੀਗਰ ਲੈ ਕੇ ਗਏ, ਜੋ ਸਥਾਨ ਦੀ ਪਵਿੱਤਰਤਾ ਸੀ ਐਜ਼ it is ਨੂੰ ਰੀਸਟੋਰ ਕੀਤਾ ਤੇ ਯੂਨੈਸਕੋ ਨੇ ਦੁਨੀਆ ਦੀ, ਦੇਸ਼ ਦੀ ਬਿਹਤਰੀਨ ਰੀਸਟੋਰ ਬਿਲਡਿੰਗ ਵਾਪਸ ਉਸੇ ਤਰ੍ਹਾਂ ਬਣਾਈ ਬਿਲਡਿੰਗ ਦਾ ਖਿਤਾਬ ਉਸ ਗੁਰਦੁਆਰਾ ਸਾਹਿਬ ਨੂੰ ਦਿੱਤਾ। ਇਹ ਪਾਵਨ ਪਵਿੱਤਰ ਗੁਰਦੁਆਰਾ ਸਾਹਿਬ।
ਬੋਲੇ ਸੋ ਨਿਹਾਲ।
ਇਸ ਕਰਕੇ ਅੱਜ ਪੰਜਾਬ ਨੂੰ ਲੋੜ ਹੈ, ਜੇ ਆਪਾਂ ਇੱਕ ਮੌਕਾ ਮਿਲਿਆ ਆਪਾਂ ਨੂੰ। ਦੇਖੋ, ਸਾਰੇ ਨਫ਼ਰਤ ਦੀ ਗੱਲ ਹੀ ਕਰਦੇ ਨੇ, ਉਹ ਤੁਹਾਨੂੰ ਤੋੜਨਾ ਚਾਹੁੰਦੇ ਨੇ, ਤੁਹਾਨੂੰ ਕੇਂਦਰ ਸਰਕਾਰ ਦੇ ਲਾਭ ਨਾ ਮਿਲ ਸਕਣ। ਜੇ ਹਰਿਆਣਾ ਅਰਬਾਂ ਰੁਪਏ ਦੇ ਲਾਭ ਲੈ ਗਿਆ, ਜੇ ਉੱਤਰ ਪ੍ਰਦੇਸ਼ ਲੈ ਗਿਆ, ਜੇ ਛੱਤੀਸਗੜ੍ਹ ਲੈ ਗਿਆ, ਜੇ ਮੱਧ ਪ੍ਰਦੇਸ਼ ਲੈ ਗਿਆ, ਲੱਖਾਂ ਨੌਕਰੀਆਂ ਲੈ ਗਿਆ, ਆ ਪੰਜਾਬ ਦਾ ਮੁੱਖ ਮੰਤਰੀ ਕੇਵਲ ਕੇਵਲ ਤੁਹਾਨੂੰ ਲੜਾਉਣ ਦਾ ਕੰਮ ਕਰਦਾ, ਕਿਉਂਕਿ ਆਪ ਕੁਝ ਕੀਤਾ ਨਹੀਂ ਜਾਂਦਾ। ਔਰ ਇਹਦਾ ਇੱਕ ਹੀ ਮਕਸਦ ਆ, ਇਸ ਲੜਾਈ ਝਗੜੇ 'ਚ ਲੋਕਾਂ ਨੂੰ ਪਾਈ ਰੱਖਾਂ, ਲੜਾਈ ਝਗੜੇ 'ਚ ਪਾਈ ਰੱਖਾਂ, ਮੇਰੇ ਵੱਲ ਧਿਆਨ ਨਾ ਜਾਵੇ। ਮੈਂ ਤੁਹਾਡੇ ਚਰਨਾਂ 'ਚ ਬੇਨਤੀ ਕਰਦਾ ਹਾਂ, ਇਹ ਮੌਕਾ ਕੇਵਲ ਕੋਈ ਜਿਮਨੀ ਚੋਣ ਦਾ ਨਹੀਂ, ਇਹ ਮੌਕਾ ਇਤਿਹਾਸਿਕ ਫੈਸਲਾ ਲੈਣ ਦਾ ਹੈ। ਤਰਨਤਾਰਨ ਦੇ ਲੋਕੋ, ਮੈਂ ਤੁਹਾਡੇ ਚਰਨਾਂ 'ਚ ਬੇਨਤੀ ਕਰਦਾ ਹਾਂ, ਜੇਕਰ ਤੁਸੀਂ ਇਤਿਹਾਸਿਕ ਫੈਸਲਾ ਲੈ ਕੇ ਤੁਸੀਂ ਭਾਜਪਾ ਨੂੰ ਨਹੀਂ ਕੇਵਲ ਜਿਤਾਉਣਾ, ਤੁਸੀਂ ਮੋਦੀ ਜੀ ਦੇ ਕੇਂਦਰ ਸਰਕਾਰ ਦੇ ਹੱਥ ਮਜ਼ਬੂਤ ਕਰਨੇ ਆ, ਤਾਂ ਕਿ ਆਉਣ ਵਾਲੇ ਸਮੇਂ 'ਚ ਪੰਜਾਬ ਵੀ ਉਸੇ ਤਰ੍ਹਾਂ ਆਬਾਦ ਹੋ ਸਕੇ ਜਿਸ ਤਰ੍ਹਾਂ ਅੱਜ ਹਰਿਆਣਾ ਆਬਾਦੀ ਦੀਆਂ ਲੀਹਾਂ ਤੋਂ ਉੱਪਰ ਚਲੇ ਗਿਆ।
ਭਾਰਤੀ ਜਨਤਾ ਪਾਰਟੀ।
ਤੁਸੀਂ ਸੁਣ ਕੇ ਹੈਰਾਨ ਹੋ ਗਏ, ਦਿੱਲੀ ਦੇਸ਼ ਦੀ ਰਾਜਧਾਨੀ ਆ, ਪਰ ਦਿੱਲੀ ਨਾਲੋਂ ਵੀ ਪ੍ਰਾਪਰਟੀ ਦੇ ਭਾਅ ਗੁੜਗਾਉਂ ਦੇ ਜ਼ਿਆਦਾ ਨੇ। ਗੁੜਗਾਉਂ ਦੇ ਕਿਉਂ? ਕਿਉਂਕਿ ਆਬਾਦੀ ਇੰਨੀ ਉੱਥੇ ਪਹੁੰਚ ਗਈ ਔਰ ਸੂਬਾ ਇੰਨਾ ਆਬਾਦ ਹੋ ਗਿਆ, ਕਰਜ਼ਾ ਮੁਕਤ ਹੋ ਗਿਆ, ਹਰ ਤਰ੍ਹਾਂ ਦੀਆਂ ਸੁਵਿਧਾ ਬਣ ਗਈਆਂ। ਪਰ ਅੱਜ ਵੀ ਆਪਾਂ ਕਿਉਂ ਪਿੱਛੇ ਆ? ਕਿਉਂਕਿ ਸਾਨੂੰ ਇੱਕ 4 ਸਾਲ ਬਹੁਤ ਹੀ ਨਲਾਇਕ ਮੁੱਖ ਮੰਤਰੀ ਤੇ ਨਲਾਇਕ ਸਰਕਾਰ ਮਿਲ ਗਈ। ਇਹ ਚੁਣਾਵ ਸਰਦਾਰ ਹਰਜੀਤ ਸਿੰਘ ਦਾ ਚੁਣਾਵ ਨਹੀਂ, ਇਹ ਸਾਡੇ ਇਸ ਇਲਾਕੇ ਦੀ ਸੋਚ ਕੈਸੀ ਆ, ਇਸ ਇਲਾਕੇ ਦੇ ਲੋਕ ਜੋ ਬਦਲਾਵ ਚਾਹੁੰਦੇ ਨੇ, ਉਹ ਸੋਚ ਦਾ ਚੁਣਾਵ ਆ। ਤੁਸੀਂ ਦੇਖੋ, ਇੱਕ ਪਾਸੇ ਉਹ ਪਾਰਟੀ ਆਮ ਆਦਮੀ ਪਾਰਟੀ ਜਿਹੜੀ ਲੁਟੇਰਿਆਂ ਦਾ ਗੈਂਗ, ਜਿਨ੍ਹਾਂ ਦਾ ਇੱਕ ਹੀ ਮਕਸਦ ਸੀਗਾ ਪੰਜਾਬ ਨੂੰ ਦੋਵਾਂ ਦੋਵਾਂ ਹੱਥਾਂ ਨਾਲ ਲੁੱਟਣਾ। ਉਹਨਾਂ ਦਾ ਤੁਸੀਂ ਦੇਖਿਆ ਹੋਊਗਾ, ਕੱਲ ਇੱਕ D.I.G ਫੜਿਆ ਗਿਆ। ਇੱਕ D.I.G ਕੋਲੋਂ 5 ਕਰੋੜ ਰੁਪਈਆ ਨਗਦ, ਇੱਕ ਕੋਲੋਂ ਹਜ਼ਾਰਾਂ ਕਰੋੜ ਦੀ ਜਾਇਦਾਦ, ਕਈ ਕਿਲੋ ਸੋਨਾ, ਕਈ ਘੜੀਆਂ ਇੱਕ D.I.G ਕੋਲੋਂ। ਇਹਨਾਂ ਨੇ ਦਿੱਲੀ ਨੂੰ ਵੀ ਇਸੇ ਤਰ੍ਹਾਂ ਦੋਵਾਂ ਹੱਥਾਂ ਨਾਲ ਲੁੱਟਿਆ। ਖਾਲਸਾ ਜੀ, ਮੈਂ ਖਾਸ ਤੌਰ ਤੇ ਤੁਹਾਡੇ ਚਰਨਾਂ 'ਚ ਬੇਨਤੀ ਕਰਨ ਨੂੰ ਦਿੱਲੀੋਂ ਆਇਆ ਹਾਂ। ਪਿਛੋਕੜ 'ਚ ਮੈਂ ਤੁਹਾਡੇ ਹੀ ਇੱਥੋਂ ਦਾ ਰਹਿਣ ਵਾਲਾ ਹਾਂ। ਮੈਂ ਖੁਦ ਗੁਰਦਾਸਪੁਰ ਦਾ ਭਾਮੜੀ ਦਾ ਹਾਂ। ਮੇਰਾ ਨਾਮ ਮਨਜਿੰਦਰ ਸਿੰਘ ਤੇ ਮੇਰੀ ਗੋਤ ਰਿਆੜ ਆ। ਮੈਂ ਇਸ ਇਲਾਕੇ ਦਾ ਹੀ ਹਾਂ, ਪਰ ਮੈਨੂੰ ਮਾਣ ਹੈ ਆਪਣੇ ਇਸ ਇਲਾਕੇ ਤੇ। ਮੈਂ ਜਾਣਦਾ ਹਾਂ ਕਿ ਜਦੋਂ ਜਦੋਂ ਭੈੜਵੀਆਂ ਨੂੰ ਕਿਸੇ ਨੇ ਨਕੇਲ ਪਾਈ ਆ, ਉਹ ਮਝੈਲਾਂ ਦੀ ਧਰਤੀ ਤੋਂ ਸਭ ਤੋਂ ਪਹਿਲਾਂ ਕਿਸੇ ਨੇ ਨਕੇਲ ਪਾਈ ਆ। ਅੱਜ ਜੋ ਆਮ ਆਦਮੀ ਪਾਰਟੀ ਨਸ਼ਾ ਦੇ ਅੰਦਰ ਪੰਜਾਬ ਨੂੰ ਸਭ ਤੋਂ ਉੱਪਰ ਲੈ ਗਈ ਹੈ। ਅੱਜ ਨਸ਼ਾ ਸਕੂਲਾਂ ਤੱਕ ਵਿਕਣ ਲੱਗ ਪਿਆ ਹੈ। ਪੰਜਾਬ ਆਦਮੀ ਪਾਰਟੀ ਜਦੋਂ ਦੀ ਆਮ ਆਦਮੀ ਪੰਜਾਬ ਚ ਆਈ ਆ, ਇਹਨਾਂ ਨੇ ਗੈਂਗਸਟਰਾਂ ਦਾ ਰਾਜ ਕਰ ਦਿੱਤਾ ਹੈ। ਇੱਥੇ ਅੱਜ ਜੋ ਲੋਕ ਕੱਲ ਤੱਕ ਕਹਿੰਦੇ ਸੀ ਰੇਤਾ ਬਜਰੀ ਦਾ ਇੰਨਾ ਹਜ਼ਾਰ ਕਰੋੜ ਆਊਗਾ, ਉਹ ਆਉਣਾ ਤੇ ਕੀ ਸੀਗਾ, ਇਹਨਾਂ ਦੀਆਂ ਜੇਬਾਂ ਭਰਨ ਲੱਗ ਪਏ ਨੇ। ਪੰਜਾਬ ਨੂੰ ਅੱਜ ਇਸ ਕਦਰ ਇਸ ਸਥਾਨ ਤੇ ਲਿਆ ਕੇ ਖੜਾ ਕਰ ਦਿੱਤਾ ਹੈ। ਪੰਜਾਬ ਨੂੰ ਇੱਕ ਪੁਲਿਸ ਸਟੇਟ ਬਣਾ ਦਿੱਤਾ। ਤੁਹਾਡੇ ਬੇਕਸੂਰ ਲੋਕਾਂ ਨੂੰ ਫੜ ਫੜ ਕੇ ਪੁਲਿਸ ਇਨਕਾਊਂਟਰ ਕਰ ਦਿੰਦੀ ਆ। ਜੇਲ੍ਹਾਂ 'ਚ ਪੁਲਿਸ ਨੇ ਨੌਜਵਾਨ ਬੱਚਿਆਂ ਨੂੰ ਜੇਲ੍ਹਾਂ 'ਚ ਡੱਕ ਦਿੱਤਾ ਹੈ। ਇਹ ਜਦੋਂ ਦਾ ਇਹਦੇ ਅੰਦਰ ਪਤਾ ਨਹੀਂ ਭਗਵੰਤ ਮਾਨ ਜੀ ਦੇ ਅੰਦਰ ਕਿਹੜੀ ਆਤਮਾ ਆ ਗਈ ਆ। ਇਹ ਜਦੋਂ ਦਾ ਮੁੱਖ ਮੰਤਰੀ ਬਣਿਆ, ਭਗਵੰਤ ਮਾਨ ਜੀ ਦੀ ਆਤਮਾ ਹੀ ਬਦਲ ਗਈ ਆ। ਐ ਲੱਗਦਾ ਏ ਉਹ ਦਿੱਲੀ ਦੇ ਆ ਕੇ ਲੋਕਾਂ ਨੇ ਪਤਾ ਨਹੀਂ ਇਹਨੂੰ ਆਮ ਆਦਮੀ ਪਾਰਟੀ ਨੇ ਕਿਹੜਾ ਧੂੜਾ ਧੂੜਿਆ ਏ। ਅੱਜ ਕੱਲ ਤੇ ਕੇਵਲ ਇੱਕੋ ਹੀ ਗੱਲ ਕਹਿੰਦਾ ਫਿਰਦਾ ਏ, ਕੇਜਰੀਵਾਲ ਜੋ ਕਰੂ ਬਸ ਕੇਜਰੀਵਾਲ ਕਰੂ। ਕੇਜਰੀਵਾਲ ਕੀ ਕਰੂਗਾ? ਜਿਸ ਤਰ੍ਹਾਂ ਦਿੱਲੀ ਨੂੰ ਦੋ ਹੱਥਾਂ ਲੁੱਟਿਆ ਏ, ਉਸੇ ਤਰ੍ਹਾਂ ਪੰਜਾਬ ਨੂੰ ਲੁੱਟੂਗਾ ਔਰ ਲੁੱਟ ਰਿਹਾ ਏ। ਖਾਲਸਾ ਜੀ, ਮੈਂ ਤੁਹਾਨੂੰ ਦੱਸਣਾ ਚਾਹੁੰਦਾ ਮਾਤਾ ਜੀ, 300 ਕਰੋੜ ਰੁਪਈਆ, ਮੈਂ ਜੋ ਕਹਿ ਰਿਹਾ ਸੁਣੋ ਧਿਆਨ ਨਾਲ, 300 ਕਰੋੜ ਰੁਪਈਆ ਹੁਣ ਤੱਕ ਕੇਵਲ ਕੇਜਰੀਵਾਲ ਦੇ ਜਹਾਜ਼ਾਂ ਤੇ ਲਾ ਚੁੱਕੇ ਨੂੰ ਉਡਾਉਣ ਵਾਸਤੇ 300 ਕਰੋੜ ਰੁਪਈਆ। ਦਿੱਲੀ ਤੋਂ ਜਦੋਂ ਦਾ ਹਾਰਿਆ ਹੈ ਨਾ ਸ਼ਰਮਾ ਸਾਹਿਬ, ਅਸ਼ਵਨੀ ਜੀ, ਜਦੋਂ ਦਾ ਦਿੱਲੀ ਤੋਂ ਹਾਰਿਆ ਹੈ, ਉਹਨੂੰ ਇੰਨਾ ਡਿਪਰੈਸ਼ਨ ਹੋ ਗਿਆ ਏ, ਕਦੀ ਉਹਨੂੰ ਪੰਜਾਬ ਪੁਲਿਸ ਦੇ ਹੈਲੀਕਾਪਟਰ 'ਚ ਘੁਮਾਉਂਦੇ ਆ, ਕਦੀ ਉਹਨੂੰ ਪੰਜਾਬ ਪੁਲਿਸ ਦੇ ਜਹਾਜ਼ 'ਚ ਘੁਮਾਉਂਦੇ ਆ, ਕਦੀ ਉਹਦੇ ਅੱਗੇ ਪਿੱਛੇ ਪੁਲਿਸ ਦੀਆਂ ਕਾਰਾਂ ਚਲਾਉਂਦੇ ਆ ਉਹਨੂੰ ਡਿਪਰੈਸ਼ਨ 'ਚੋਂ ਕੱਢਣ ਨੂੰ। ਤੇ ਕੇਜਰੀਵਾਲ ਉਹ ਡਿਪਰੈਸ਼ਨ 'ਚੋਂ ਨਿਕਲਦਾ ਨਹੀਂ ਔਰ ਪੰਜਾਬ ਨੂੰ ਗਰਦ ਅੰਦਰ ਧੱਕੀ ਜਾ ਰਹੇ ਆ। ਤੁਸੀਂ ਦੇਖੋ, ਹੜ੍ਹ ਆਏ, ਜਦੋਂ ਪੰਜਾਬ ਦੀ ਬਾਂਹ ਫੜਨ ਦਾ ਵੇਲਾ ਸੀ, ਜਿਹੜਾ ਕਹਿੰਦਾ ਸੀ ਮੈਂ ਬੱਕਰੀਆਂ ਦੇ ਆਂਡਿਆਂ ਦੇ ਮੁਆਵਜ਼ੇ ਦਊਂਗਾ, ਆਂਡੇ ਬੱਕਰੀ ਤੋਂ ਛੱਡੋ, ਆਪ ਹਸਪਤਾਲ ਜਾ ਕੇ ਦਾਖਲ ਹੋ ਗਏ ਤਾਂ ਕਿ ਮੈਨੂੰ ਪੰਜਾਬ ਦੇ ਲੋਕਾਂ ਨੂੰ ਫੇਸ ਨਾ ਕਰਨਾ ਪਵੇ। ਉਦੋਂ ਕੌਣ ਆਇਆ? ਉਦੋਂ ਤੁਹਾਡੇ ਵਿੱਚ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਆਏ ਔਰ ਆਏ, ਪਰਿਵਾਰਾਂ ਦੀ ਸਿੱਧੀ ਗੱਲ ਸੁਣੀ। ਅਸ਼ਵਨੀ ਜੀ ਉੱਥੇ ਸੀ, ਮੈਨੂੰ ਦੱਸ ਰਹੇ ਸੀ, ਪੰਜਾਬ ਦੇ ਲੋਕਾਂ ਨੇ ਉਸ ਵੇਲੇ ਹੜ੍ਹ ਪੀੜਤਾਂ ਨੇ ਕਿਹਾ, ਮੋਦੀ ਜੀ ਸਾਡੇ ਆ ਕੇ, ਇੱਕ ਮੈਨੂੰ ਯਾਦ ਆ, ਮੇਰੇ ਨੌਜਵਾਨ ਨੇ ਕਲਮ ਦਿੱਤੀ, ਉਹਨੇ ਕਲਮ ਦੇ ਕੇ ਕਿਹਾ, ਮੋਦੀ ਜੀ ਇਸ ਕਲਮ ਨਾਲ ਤੁਸੀਂ ਪੰਜਾਬ ਦੇ ਲੇਖ ਬਦਲ ਦਿਓ। ਕਿੱਡੀ ਭਾਵਨਾ ਸੀ, ਕਿੱਡੀ ਪੀੜ ਸੀ ਮਨ ਅੰਦਰ, ਆ ਮੇਰੀ ਕਲਮ ਲੈ ਲਓ, ਇਹਦੇ ਨਾਲ ਪੰਜਾਬ ਦੇ ਲੇਖ ਬਦਲ ਦਿਓ, ਕਿਉਂਕਿ ਪੰਜਾਬ ਦੀਆਂ ਜੜ੍ਹਾਂ 'ਚ ਤੇਲ ਪਾਉਣ ਨੂੰ ਆਮ ਆਦਮੀ ਆ ਕੇ ਬਹਿ ਗਿਆ ਜਾਂ ਤੇਲ ਪਾ ਰਹੀ ਆ, ਸਾਡੀ ਲੇਖ ਬਦਲ ਦਿਓ ਪੰਜਾਬ ਦੇ। ਪਰ ਮੋਦੀ ਜੀ ਨੇ ਕੀ ਕੀਤਾ? ਕਹਿੰਦੇ ਪੰਜਾਬ ਦੇ ਲੋਕਾਂ ਨੇ ਦੱਸ ਸੀ, ਅਸ਼ਵਨੀ ਜੀ ਕਿਹਾ, ਕੋਈ ਪੈਸਾ ਆਮ ਆਦਮੀ ਪਾਰਟੀ ਦੇ ਹੱਥ ਨਾ ਦਿਓ ਜੇ। ਅੱਗੇ 12,000 ਕਰੋੜ ਰੁਪਇਆ ਜਿਹੜਾ ਡਿਜ਼ਾਸਟਰ ਫੰਡ ਸੀਗਾ, ਉਹਦਾ 12 ਦਾ 12,000 ਕਰੋੜ ਰੁਪਏ ਖਾ ਕੇ ਡਕਾਰ ਗਏ ਨੇ, 1 ਰੁਪਿਆ ਨਹੀਂ ਥੱਲੇ ਲੱਗਣ ਦਿੱਤਾ। ਫਿਰ ਮੋਦੀ ਜੀ ਨੇ ਕਿਹਾ, ਹੁਣ ਤੱਕ ਲਗਭਗ 23 ਮੰਤਰੀ ਪੰਜਾਬ ਦੇ ਅੰਦਰ, ਮੈਂ ਸ਼ਰਮਾ ਜੀ ਠੀਕ ਕਹਿ ਰਿਹਾ, ਲਗਭਗ 23 ਮੰਤਰੀ ਹੁਣ ਤੱਕ ਪੰਜਾਬ 'ਚ ਬਾਰ-ਬਾਰ ਆ ਚੁੱਕੇ ਕੇਂਦਰ ਤੋਂ। ਸਾਰੇ ਮੰਤਰੀ ਪੰਜਾਬ ਤੋਂ ਆਉਂਦੇ ਨੇ, ਸਿੱਧਾ ਕਿਸਾਨਾਂ ਕੋਲ ਜਾਂਦੇ ਨੇ, ਪਿੰਡ ਦੀ ਗੱਲ ਕਰਦੇ ਨੇ ਤੇ ਸਿੱਧਾ ਉਹਨਾਂ ਦੇ ਖਾਤੇ 'ਚ ਪੈਸੇ ਦਿੰਦੇ ਨੇ। ਹੁਣ ਤੱਕ ਲੱਖਾਂ ਰੁਪਇਆ ਕੇਵਲ ਔਰ ਕਰੋੜਾਂ ਰੁਪਇਆ ਕੇਵਲ ਔਰ ਕੇਵਲ ਨਵੇਂ ਘਰ ਬਣਾਉਣ ਵਾਸਤੇ 1.5-1.5 ਲੱਖ ਰੁਪਇਆ ਪਰ ਘਰ ਨੂੰ ਦੇਣ ਦਾ ਕੰਮ ਕੀਤਾ। 75 ਕਰੋੜ ਰੁਪਇਆ ਬੀ ਵਾਸਤੇ ਭੇਜਿਆ ਤਾਂ ਕਿ ਕਿਸਾਨਾਂ ਨੂੰ ਬੀ ਦੇ ਪੈਸੇ ਨਾ ਖਰਚ ਕਰਨੇ ਪੈਣ। ਇਹ ਦੇਸ਼ ਦੇ ਅੰਦਰ ਅਗਰ ਕੋਈ ਗੱਲ ਸੁਣਦਾ ਏ, ਆ ਮੇਰਾ ਨੌਜਵਾਨ ਹਰਜੀਤ ਸੰਧੂ ਦਾ ਮੇਰਾ ਭਰਾ ਏ, ਮੈਂ ਤੇ ਇਹਦਾ ਕਰਜ਼ਾ ਲਾਹੁਣ ਆਇਆ ਏ। ਇਹਨੇ ਬੜੀ ਮਿਹਨਤ ਕੀਤੀ ਮੇਰੇ ਲਈ ਦਿੱਲੀ ਜਾ ਜਾ ਕੇ, ਬੜਾ ਮਿਹਨਤੀ ਬੱਚਾ ਹੈ। ਮੈਂ ਹਰਜੀਤ ਨੂੰ ਕਿਹਾ ਸੀ, ਹਰਜੀਤ, ਸਾਨੂੰ ਕਦੀ ਕਰਜ਼ਾ ਤੇਰਾ ਲਾਹੁਣ ਦਾ ਮੌਕਾ ਮਿਲੂਗਾ, ਜ਼ਰੂਰ ਤੇਰਾ ਕਰਜ਼ਾ ਅਦਾ ਕਰਾਂਗੇ। ਔਰ ਮੈਂ ਦੇਖ ਰਿਹਾ ਸੀ, ਜਦੋਂ ਹੜ੍ਹ ਆਏ, ਉਹ ਤੇ ਜਾ ਕੇ ਹਸਪਤਾਲਾਂ 'ਚ ਦਾਖਲ ਹੋ ਗਏ, ਉਦੋਂ ਹਰਜੀਤ ਪਿੰਡ ਪਿੰਡ ਤੁਰਿਆ ਫਿਰਦਾ ਸੀ, ਤੁਹਾਡੇ ਨਾਲ ਕੰਧੇ ਨਾਲ ਕੰਧਾ ਲਾ ਕੇ ਤੇ ਤੁਹਾਡੀ ਸੇਵਾ 'ਚ ਖੜਾ ਸੀ। ਖੜਾ ਸੀ, ਨਹੀਂ ਖੜਾ ਸੀ? ਜ਼ੋਰ ਨਾਲ ਦੱਸੋ, ਖੜਾ ਸੀ, ਨਹੀਂ ਖੜਾ ਸੀ? ਯਾਰ, ਇੰਨੀ ਜ਼ੋਰ ਨਾਲ ਥੋੜਾ, ਇੱਥੋਂ ਤੱਕ ਇਕੱਲਾ ਮੈਂ ਹੀ ਜ਼ੋਰ ਨਾਲ ਬੋਲੀ ਜਾਣਾ, ਜ਼ੋਰ ਥੋੜਾ ਹੁੰਦਾ ਹੈ। ਖੜਾ ਸੀ, ਨਹੀਂ ਖੜਾ ਸੀ? ਖੜਾ ਸੀ। ਹੁਣ ਆਪਾਂ ਇਹਦੇ ਨਾਲ ਖੜਨਾ ਹੈ। ਦੇਖੋ, ਹਰਜੀਤ ਸਿੰਘ ਖਾਲੀ ਕੈਂਡੀਡੇਟ ਨਹੀਂ, ਇਹ ਮੋਦੀ ਜੀ ਦਾ ਨੁਮਾਇੰਦਾ ਹੈ ਤੁਹਾਡੇ ਇੱਥੇ ਤਰਨਤਾਰਨ ਅੰਦਰ। ਹਰਜੀਤ ਦੇ ਜਿੱਤਣ ਨਾਲ ਹਰਜੀਤ ਐਮਐਲਏ ਇਕੱਲਾ ਨਹੀਂ ਬਣੂਗਾ, ਕੇਂਦਰ ਸਰਕਾਰ ਦਾ ਇੱਕ ਬਹੁਤ ਵੱਡਾ ਇੱਥੇ ਤੁਹਾਡਾ ਬਿਜਲੀ ਘਰ ਬਣੂਗਾ, ਜਿਹੜਾ ਸਿੱਧਾ ਕੇਂਦਰ ਸਰਕਾਰ ਦੀਆਂ ਸੇਵਾਵਾਂ, ਬਿਜਲੀ ਜਿਹੜੀ ਉੱਥੋਂ ਤੁਰਦੀ ਹੈ, ਸਿੱਧਾ ਤੁਹਾਨੂੰ ਟਰਾਂਸਫਾਰਮਰ ਰਾਹੀਂ ਦੇ ਸਕੂਗਾ। ਇਹ ਤਾਕਤ ਲੱਗੂਗੀ ਹਰਜੀਤ ਨੂੰ। ਹਰਜੀਤ ਸਿੰਘ ਸੰਧੂ ਦੇ ਜਿੱਤਣ ਦਾ ਮਤਲਬ ਇਹ ਆ ਕਿ ਕੇਂਦਰ ਤਾਕਤ ਹਰਜੀਤ ਸਿੰਘ ਸੰਧੂ ਦੇ ਹੱਥ ਚ ਆਊਗੀ। ਤੁਸੀਂ ਦੇਖੋ, ਮੋਦੀ ਜੀ ਪੰਜਾਬ ਦੇ ਵਾਸਤੇ ਦਿਲੋਂ ਕਰਨਾ ਚਾਹੁੰਦੇ ਆ। ਮੈਂ ਤੁਹਾਨੂੰ ਆਪਣਾ ਇੱਕ ਗੱਲ ਦੱਸਦਾ, ਮੇਰੀ ਮੋਦੀ ਜੀ ਦੇ ਨਾਲ ਵਿਅਕਤੀਗਤ ਤੌਰ ਤੇ ਇੱਕ ਚਰਚਾ ਹੋਈ। ਮੈਨੂੰ ਕਹਿੰਦੇ, "ਸਿਰਸਾ ਜੀ, पंजाब का दुनिया अगर कर्ज उतारना चाहे तो नहीं उतार सकती, देश तो छोड़ो, दुनिया अगर कर्जा उतारना चाहे तो नहीं उतार सकती। मैं जब फतेहगढ़ साहब में था तो मैं सोचता था, क्या इस पंजाब की देन है दुनिया को, ये फतेहगढ़ साहब की ईंटों में जो साहिबजादों की, ये आज भी उसी तरह से खुशबू, उसी तरह से उनकी पावन, जब देखते हैं तो पवित्रता दिखाई देती है। ऐसी महान धरती पंजाब, और उस पंजाब का कर्जा दुनिया का कोई भी इंसान उतार नहीं सकता।" ਤੁਸੀਂ ਦੇਖੋ, ਇਹ ਆਮ ਆਦਮੀ ਪਾਰਟੀ ਕੇਵਲ ਲੁੱਟਣ ਦਾ ਕੰਮ ਕਰ ਰਹੀ ਹੈ ਔਰ ਕੁੱਟਣ ਦਾ ਕੰਮ ਕਰ ਰਹੀ ਹੈ। ਜਿਹੜਾ ਬੋਲਦਾ ਚੁੱਕ ਕੇ ਉਹਨੂੰ ਜੇਲ੍ਹ 'ਚ ਪਾ ਦਿੰਦੇ ਆ। ਕਾਂਗਰਸ ਇੱਕ ਐਸੀ ਪਾਰਟੀ ਆ, ਉਹ ਗਿੱਧ ਵਰਗੀ ਆ, ਜਿਵੇਂ ਇੱਲਾਂ ਲੱਭਦੀਆਂ ਨੇ ਨਾ ਕਿ ਕੋਈ ਮਰ ਜਾਵੇ, ਕੋਈ ਇੰਤਜ਼ਾਰ ਕਰਦੀਆਂ ਮਰਨ ਦਾ। ਇਹ ਕਾਂਗਰਸ ਤੇ ਕੇਵਲ ਇੰਤਜ਼ਾਰ ਕਰਦੀ ਆ ਕਿਤੇ ਅੱਗ ਲੱਗੇ, ਕੋਈ ਮਰੇ, ਕੋਈ ਸੜੇ, ਅਸੀਂ ਜਾ ਕੇ ਇੱਲਾਂ ਵਰਗੂ ਨੂੰ ਨੋਚਣ ਦਾ ਕੰਮ ਕਰੀਏ। ਤੇ ਕਾਂਗਰਸ ਕੇਵਲ ਪਾਪੀਆਂ ਦੀ ਪਾਰਟੀ। ਜੇ ਅੱਜ ਕੋਈ ਦੇਸ਼ ਦੇ ਅੰਦਰ ਜਿੰਨੇ ਸੂਬੇ ਨੇ ਦੇਸ਼ ਦੇ, ਖਾਲਸਾ ਜੀ ਦੇਖ ਲਿਓ ਜੇ, ਜਿਸ ਸੂਬੇ ਦੇ ਅੰਦਰ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਆ, ਉਹ ਸੂਬਾ ਆਬਾਦ ਆ। ਆ ਤੁਹਾਡਾ ਗੁਆਂਢੀ ਸੂਬਾ 15 ਸਾਲ ਤੋਂ ਭਾਜਪਾ ਦੀ ਸਰਕਾਰ ਆ, ਸਾਰਾ ਕਰਜ਼ਾ ਮੁਕਤ ਕਰ ਲਿਆ ਆਪਣੇ ਆਪ ਨੂੰ। ਮਹਾਰਾਸ਼ਟਰ ਭਾਜਪਾ ਦੀ ਸਰਕਾਰ ਆ, ਉੱਤਰ ਪ੍ਰਦੇਸ਼ ਭਾਜਪਾ ਦੀ ਸਰਕਾਰ ਆ, ਮੱਧ ਪ੍ਰਦੇਸ਼ ਭਾਜਪਾ ਦੀ ਸਰਕਾਰ ਆ। ਜਿੱਥੇ ਭਾਜਪਾ ਦੀ ਸਰਕਾਰ ਆਉਂਦੀ ਆ, ਲੋਕਾਂ ਨੂੰ ਆਬਾਦ ਕਰਦੀ ਆ, ਸੂਬੇ ਨੂੰ ਆਬਾਦ ਕਰਦੀ ਆ, ਕਰਜ਼ਾ ਲਾਹੁਣ ਦਾ ਕੰਮ ਕਰਦੀ ਆ। ਔਰ ਜਿੱਥੇ ਇਹੋ ਜਿਹੇ ਲੁਟੇਰੇ ਆ ਜਾਂਦੇ ਨੇ, 5 ਲੱਖ ਕਰੋੜ ਰੁਪਇਆ ਪੰਜਾਬ ਤੇ ਕਰਜ਼ਾ ਕਰ ਦਿੱਤਾ ਹੈ ਮੋਦੀ ਜੀ ਨੇ। ਖਾਲਸਾ ਜੀ, ਜੋ ਸਿੱਖ ਕੌਮ ਦੇ ਭਾਵਨਾ ਉਹਨਾਂ ਦੇ ਮਨ ਦੇ ਅੰਦਰ ਗੁਰੂ ਸਾਹਿਬ ਦੀ, ਤੁਸੀਂ ਦੇਖੋ ਦੇਸ਼ ਦੇ ਅੰਦਰ ਇੱਕ ਵਾਹਦ ਪ੍ਰਧਾਨ ਮੰਤਰੀ ਹੋਇਆ 75 ਸਾਲਾਂ ਚ। ਖਾਲਸਾ ਜੀ ਸੁਣਿਓ ਜਰਾ ਧਿਆਨ ਨਾਲ, ਸੰਧੂ ਸਾਹਿਬ ਤੁਸੀਂ ਵੀ, ਇਹ ਪਹਿਲਾ ਪ੍ਰਧਾਨ ਮੰਤਰੀ ਆ ਜਿਹੜਾ ਸਾਲ ਚ ਦੋ ਵਾਰ ਲਾਲ ਕਿਲੇ ਗਿਆ। ਪ੍ਰਧਾਨ ਮੰਤਰੀ ਕੇਵਲ ਔਰ ਕੇਵਲ ਆਜ਼ਾਦੀ ਦੇ ਮੌਕੇ ਤੇ ਇੱਕ ਵਾਰ ਜਾ ਕੇ ਲਾਲ ਕਿਲੇ ਤੋਂ ਸੰਬੋਧਿਤ ਕਰਦੇ ਨੇ। ਤੁਹਾਨੂੰ ਪਤਾ ਹੈ ਮੋਦੀ ਵਾਹਦ ਇਨਸਾਨ ਆ ਜਿਹੜਾ ਦੂਜੀ ਵਾਰ ਗਿਆ। ਕਿਉਂ ਗਿਆ? ਗੁਰੂ ਤੇਗ ਬਹਾਦਰ ਸਾਹਿਬ ਦੀ ਸ਼ਹਾਦਤ ਦਾ ਸਮਾਗਮ ਸੀ। ਮੋਦੀ ਜੀ ਕਹਿੰਦੇ ਗੁਰੂ ਤੇਗ ਬਹਾਦਰ ਜੀ ਦੀ ਸ਼ਹਾਦਤ ਸਮਾਗਮ ਸਰਕਾਰ ਕਰੂ ਤੇ ਲਾਲ ਕਿਲੇ ਤੋਂ ਕਰੂਗੀ। ਤੇ ਲਾਲ ਕਿਲੇ ਤੇ ਖੜੇ ਹੋ ਕੇ ਮੋਦੀ ਜੀ ਕੀ ਕਹਿੰਦੇ ਨੇ? ਮੈਂ ਨਹੀਂ ਕਹਿ ਰਿਹਾ, ਮੋਦੀ ਜੀ ਨੇ ਕਿਹਾ, ਲਾਲ ਕਿਲੇ ਤੋਂ ਖੜੇ ਹੋ ਕੇ ਕਹਿੰਦੇ ਨੇ, अगर गुरु तेग बहादुर ना होते, ना हम होते, ना ये बात देश की ये सीमाएं होती। ਗੁਰੂ ਤੇਗ
ਬੋਲੇ ਸੋ ਨਿਹਾਲ।
ਕਹਿੰਦੇ जिन्होंने गुरु तेग बहादुर साहब पे अत्याचार किया उनका नाम लेने वाला कोई नहीं, लेकिन आज 400 साल बाद भी गुरु तेग बहादुर जी को सजदा करने के लिए, मैं उनके चरणों में शीश झुकाने के लिए देश का प्रधानमंत्री उनके चरणों में नतमस्तक हूं। ये देश के प्रधानमंत्री ਮੋਦੀ ਜੀ ਕਹਿੰਦੇ। ਦੇਸ਼ ਦੇ ਗ੍ਰਹਿ ਮੰਤਰੀ ਉਸੇ ਮੰਚ ਤੋਂ ਖੜੇ ਹੋ ਕੇ ਕਹਿੰਦੇ, ਸਾਡਾ ਧਰਮ ਨਾ ਹੁੰਦਾ मुझे कोई कहने में गुरेज नहीं, अगर गुरु तेग बहादुर ना होते हमारा धर्म ना होता, हम तो कर्जदार हैं सिखों के। ਇਹ ਭਾਵਨਾ ਹੈ ਮੋਦੀ ਜੀ ਦੀ ਦੇਸ਼ ਦੇ ਸਿੱਖਾਂ ਦੇ ਪ੍ਰਤੀ। ਤੁਸੀਂ ਦੇਖੋ, ਇਹ ਇਕੱਲਾ ਪ੍ਰਧਾਨ ਮੰਤਰੀ ਹੋਇਆ ਹੈ। ਮਾਤਾ ਜੀ, ਮੈਂ ਤੁਹਾਨੂੰ ਦੱਸਣਾ ਚਾਹੁੰਦਾ ਹਾਂ, ਅੱਜ ਜੇ ਤੁਹਾਡੇ ਬੱਚਿਆਂ ਨੇ ਸਰਕਾਰੀ ਨੌਕਰੀ ਲੈਣੀ ਹੋਵੇ, ਉਹਨਾਂ ਨੂੰ ਅੰਗਰੇਜ਼ੀ ਜਾਂ ਹਿੰਦੀ 'ਚ ਟੈਸਟ ਦੇਣਾ ਪੈਂਦਾ ਸੀ। ਮੋਦੀ ਜੀ ਆਏ, ਕਹਿੰਦੇ ਸਾਰੀ ਪੈਰਾਮਿਲਟਰੀ ਫੋਰਸਿਸ ਅੰਦਰ ਹੁਣ ਤੁਹਾਨੂੰ ਹਿੰਦੀ ਅੰਗਰੇਜ਼ੀ ਨਹੀਂ, ਤੁਸੀਂ ਗੁਰਮੁਖੀ 'ਚ ਟੈਸਟ ਲਿਖ ਕੇ ਆਪਣਾ ਪੇਪਰ ਪਾਸ ਕਰਕੇ ਸਰਕਾਰੀ ਨੌਕਰੀ ਲੈ ਸਕਦੇ ਜੇ। ਗੁਰਮੁਖੀ ਦਾ ਮਾਣ ਵਧਾਉਣ ਦਾ ਕੰਮ ਮੋਦੀ ਜੀ ਨੇ ਸਭ ਨੂੰ ਕਿਹਾ, ਸਰਕਾਰ ਵੱਲੋਂ ਅਨਾਉਂਸਮੈਂਟ ਕਰਤੀ, ਸਰਕਾਰੀ ਨੌਕਰੀ ਲੈਣੀ ਆ ਤੇ ਗੁਰਮੁਖੀ 'ਚ ਟੈਸਟ ਦੇ ਕੇ ਲੈ ਸਕਦੇ ਜੇ। ਤੁਸੀਂ ਦੇਖੋ, ਇਸੇ ਤਰੀਕੇ ਜੋ ਸਾਡਾ ਗੱਤਕਾ ਮਾਰਸ਼ਲ ਆਰਟ ਆ, ਮੈਂ ਤੁਹਾਨੂੰ ਦੱਸਣਾ ਚਾਹੁੰਦਾ ਐਸੀਆਂ ਗੱਲਾਂ ਜਿਹੜੀਆਂ ਤੁਹਾਨੂੰ ਕਦੀ ਨਹੀਂ ਪਤਾ ਲੱਗਦੀਆਂ ਹੋਣਗੀਆਂ। ਅੱਜ ਗੱਤਕਾ ਨਿਹੰਗ ਸਿੰਘ ਜਥੇਬੰਦੀਆਂ ਬੈਠੀਆਂ ਨੇ, ਅੱਜ ਗੱਤਕੇ ਨੂੰ ਰਾਸ਼ਟਰੀ ਖੇਡਾਂ 'ਚ ਥਾਂ ਦਿੱਤਾ ਗਿਆ ਹੈ। ਮਤਲਬ ਜਿਹੜਾ ਗੱਤਕੇ ਦੇ ਜੌਹਰ ਦਿਖਾ ਕੇ ਅੱਵਲ ਆਉਂਦਾ ਏ, ਜਿਵੇਂ ਕ੍ਰਿਕਟ ਵਾਲੇ ਨੂੰ ਪੁਲਿਸ 'ਚ ਨੌਕਰੀ ਮਿਲਦੀ ਆ, ਰੇਲਵੇ 'ਚ ਨੌਕਰੀ ਮਿਲਦੀ ਆ, ਪੈਟਰੋਲੀਅਮ 'ਚ ਨੌਕਰੀ ਮਿਲਦੀ ਆ, ਤੁਹਾਡਾ ਬੱਚਾ ਜੇ ਗੱਤਕੇ ਦੇ ਜੌਹਰ ਜਿੱਤ ਕੇ ਆਊਗਾ, ਜਿਵੇਂ ਕ੍ਰਿਕਟ ਔਰ ਬੈਡਮਿੰਟਨ ਹਾਕੀ ਵੱਲ ਨੌਕਰੀ ਮਿਲਦੀ ਹੈ, ਇਸੇ ਤਰ੍ਹਾਂ ਹੀ ਹੁਣ ਗੱਤਕੇ ਵੱਲੋਂ ਨੌਕਰੀ ਮਿਲਦੀ ਹੈ। ਹਜ਼ਾਰਾਂ ਬੱਚਿਆਂ ਨੂੰ ਅੱਜ ਸਰਕਾਰੀ ਨੌਕਰੀਆਂ ਸਿੱਖਾਂ ਨੂੰ ਕੇਵਲ ਗੱਤਕੇ ਦੇ ਮਾਰਸ਼ਲ ਆਰਟ ਕਰਕੇ ਮਿਲਦੀਆਂ ਪਈਆਂ ਨੇ। ਇਹ ਦੇਣ ਦੇਸ਼ ਦੇ ਪ੍ਰਧਾਨ ਮੰਤਰੀ ਮੋਦੀ ਜੀ ਦੀ ਆ। ਯਾਰ ਜੈਕਾਰਾ ਤੇ ਜ਼ੋਰ ਨਾਲ ਲਾਓ ਜਿੱਡੇ ਮਰਜ਼ੀ ਬਾਬਾ।
ਬੋਲੇ ਸੋ ਨਿਹਾਲ।
ਬੋਲੇ ਸੋ ਨਿਹਾਲ।
ਖਾਲਸਾ ਜੀ, ਮੈਂ ਦਿੱਲੀ 'ਚ ਰਹਿਣਾ। 1984 ਦਾ ਸੰਤਾਪ ਤੁਸੀਂ ਦੇਖਿਆ ਸੀ ਕਿਵੇਂ ਭੁਗਤਿਆ ਹੈ। ਐਸੇ ਜ਼ਾਬਰ ਸੱਜਣ ਕੁਮਾਰ ਟਾਈਟਲਰ ਜਿਹੜੇ ਲੋਕ ਸੀਗੇ ਕਮਲਨਾਥ ਵਰਗੇ, ਉਹਨਾਂ ਨੂੰ ਉਹ ਕਹਿੰਦੇ ਹੁੰਦੇ ਸੀ ਸਾਨੂੰ ਹਵਾਵਾਂ ਪੁੱਛ ਕੇ ਚੱਲਦੀਆਂ ਨੇ। ਤੁਸੀਂ ਸੋਚੋ ਸਾਡੇ ਲਈ ਕਿੱਡੀ ਵੱਡੀ ਗੱਲ ਸੀ ਜਦੋਂ ਮੋਦੀ ਜੀ ਆਏ, ਉਹ ਸੱਜਣ ਕੁਮਾਰ ਜਿਹੜਾ ਕਹਿੰਦਾ ਸੀ ਹਵਾਵਾਂ ਮੈਨੂੰ ਪੁੱਛ ਕੇ ਚੱਲਦੀਆਂ ਨੇ, ਉਹਨੂੰ ਫੜ ਕੇ ਕਾਲਰੋਂ ਜੇਲ੍ਹ 'ਚ ਸੁੱਟਤਾ। ਅੱਜ 7 ਸਾਲ ਹੋ ਗਏ ਨੇ ਉਹ ਜੇਲ੍ਹ 'ਚ ਸੜਦਾ ਪਿਆ ਏ। 1984 ਦੇ ਪੀੜਤ ਮਾਵਾਂ ਭੈਣਾਂ ਨੂੰ ਇਨਸਾਫ ਦੇਣ ਦਾ ਕੰਮ ਮੋਦੀ ਨੇ ਕੀਤਾ। ਜਗਦੀਸ਼ ਕੌਰ ਮਾਂ ਨੂੰ ਗਲ ਨਾਲ ਲਾ ਕੇ ਕਿਹਾ, ਮਾਂ ਮੈਂ ਤੇਰਾ ਕਰਜ਼ਦਾਰ ਆ, ਤੈਨੂੰ ਇਨਸਾਫ ਦਵਾਉਂਗਾ। ਔਰ ਜਿੱਦਣ ਉਸ ਜਗਦੀਸ਼ ਕੌਰ ਮਾਂ ਨੂੰ ਇਨਸਾਫ ਮਿਲਿਆ, ਸੱਜਣ ਕੁਮਾਰ ਜੇਲ੍ਹ 'ਚ ਗਿਆ, ਉਸ ਮਾਂ ਨੂੰ ਫੇਰ ਮਿਲ ਕੇ ਕਿਹਾ, ਮੈਂ ਤੈਨੂੰ ਵਿਸ਼ਵਾਸ ਦਵਾਇਆ ਸੀ, ਮੈਂ ਤੈਨੂੰ ਜ਼ਰੂਰ ਇਨਸਾਫ ਦਵਾਉਂਗਾ। ਜਦੋਂ ਕਰਤਾਰਪੁਰ ਸਾਹਿਬ ਦਾ ਲਾਂਘਾ 2019 ਚ ਖੋਲ੍ਹਣਾ ਸੀ, ਖਾਲਸਾ ਜੀ ਤੁਸੀਂ ਜਾਣਦੇ ਜੇ ਪਾਕਿਸਤਾਨ ਨਾਲ ਸਾਡੇ ਕਿਸ ਤਰ੍ਹਾਂ ਦੇ ਹਾਲਾਤ ਸੀਗੇ, ਲੇਕਿਨ ਉਸ ਦੇਸ਼ ਦੇ ਪ੍ਰਧਾਨ ਮੰਤਰੀ ਦੀ ਸੋਚ ਦੇਖੋ, ਉਹਨਾਂ ਕਿਹਾ ਇਲੈਕਸ਼ਨ ਆਉਂਦੀਆਂ ਜਾਂਦੀਆਂ ਰਹਿੰਦੀਆਂ ਨੇ, ਪਰ ਜੇਕਰ ਮੈਂ ਆਪਣੀ ਸੇਵਾ ਦੌਰਾਨ ਇਹ ਕਰਤਾਰਪੁਰ ਦਾ ਲਾਂਘਾ ਨਾ ਖੋਲ ਪਾਇਆ ਤੇ ਕਦੀ ਨਹੀਂ ਕੋਈ ਖੋਲ ਸਕੇਗਾ। ਉਹਨਾਂ ਨੇ ਕਰਤਾਰਪੁਰ ਸਾਹਿਬ ਦਾ ਲਾਂਘਾ ਖੋਲਣ ਦਾ ਇਤਿਹਾਸਿਕ ਫੈਸਲਾ ਲੈ ਕੇ ਇਹ ਸਾਬਤ ਕੀਤਾ ਕਿ ਮੈਨੂੰ ਧਰਮ ਸਿੱਖ ਸਭ ਤੋਂ ਪਿਆਰਾ ਹੈ, ਸੱਤਾ ਔਰ ਰਾਜ ਉਸ ਤੋਂ ਬਾਅਦ ਆਉਂਦਾ ਹੈ। ਅੱਜ ਮੈਂ ਜਦੋਂ ਤਾਂ ਬੋਲੋ ਬੋਲੋ ਚੰਗੀ ਗੱਲ ਹੈ। ਅੱਜ ਮੈਂ ਜਦੋਂ ਤੁਹਾਡੇ ਨਾਲ ਗੱਲ ਕਰਦਾ ਹਾਂ, ਮੈਨੂੰ ਕਹਿਣ ਲੱਗਿਆ ਬੜਾ ਫਖਰ ਹੋ ਰਿਹਾ ਹੈ। ਜਦੋਂ ਮੋਦੀ ਜੀ ਦੇਸ਼ ਦੇ ਅੰਦਰ ਨਾ ਮੁੱਖ ਮੰਤਰੀ ਸੀ, ਸ਼ਰਮਾ ਜੀ ਸੁਣੋ ਤੁਹਾਨੂੰ ਮੈਂ ਗੱਲ ਦੱਸਾਂ, ਨਾ ਮੋਦੀ ਜੀ ਮੁੱਖ ਮੰਤਰੀ ਸੀਗੇ ਨਾ ਪ੍ਰਧਾਨ ਮੰਤਰੀ ਸੀਗੇ। ਉਹਨਾਂ ਨੂੰ ਜਦੋਂ ਉੱਥੇ ਭੁਚਾਲ ਆਇਆ ਗੁਜਰਾਤ ਅੰਦਰ, ਗੁਰੂ ਨਾਨਕ ਦੇਵ ਪਾਤਸ਼ਾਹ ਜੀ ਦਾ ਪਾਵਨ ਚਰਨ ਛੋਹ ਸਥਾਨ ਸੀ ਇਤਿਹਾਸਿਕ, ਉਹਦਾ ਨੁਕਸਾਨ ਹੋ ਗਿਆ। ਮੋਦੀ ਜੀ ਦੇ ਮਨ 'ਚ ਇੰਨੀ ਸ਼ਰਧਾ ਸਤਿਕਾਰ ਸੀ, ਰਾਜਸਥਾਨ ਤੋਂ ਔਰ ਉੱਤਰ ਪ੍ਰਦੇਸ਼ ਤੋਂ ਵਾਪਸ ਐਸੇ ਕਾਰੀਗਰ ਲੈ ਕੇ ਗਏ, ਜੋ ਸਥਾਨ ਦੀ ਪਵਿੱਤਰਤਾ ਸੀ ਐਜ਼ it is ਨੂੰ ਰੀਸਟੋਰ ਕੀਤਾ ਤੇ ਯੂਨੈਸਕੋ ਨੇ ਦੁਨੀਆ ਦੀ ਦੇਸ਼ ਦੀ ਬਿਹਤਰੀਨ ਰੀਸਟੋਰ ਬਿਲਡਿੰਗ ਵਾਪਸ ਉਸੇ ਤਰ੍ਹਾਂ ਬਣਾਈ ਬਿਲਡਿੰਗ ਦਾ ਖਿਤਾਬ ਉਸ ਗੁਰਦੁਆਰਾ ਸਾਹਿਬ ਨੂੰ ਦਿੱਤਾ। ਇਹ ਪਾਵਨ ਪਵਿੱਤਰ ਗੁਰਦੁਆਰਾ ਸਾਹਿਬ।
ਬੋਲੇ ਸੋ ਨਿਹਾਲ।
ਇਸ ਕਰਕੇ ਅੱਜ ਪੰਜਾਬ ਨੂੰ ਲੋੜ ਹੈ, ਜੇ ਆਪਾਂ ਇੱਕ ਮੌਕਾ ਮਿਲਿਆ ਆਪਾਂ ਦੇਖੋ, ਸਾਰੇ ਨਫ਼ਰਤ ਦੀ ਗੱਲ ਹੀ ਕਰਦੇ ਨੇ, ਉਹ ਤੁਹਾਨੂੰ ਤੋੜਨਾ ਚਾਹੁੰਦੇ ਨੇ, ਤੁਹਾਨੂੰ ਕੇਂਦਰ ਸਰਕਾਰ ਦੇ ਲਾਭ ਨਾ ਮਿਲ ਸਕਣ। ਜੇ ਹਰਿਆਣਾ ਅਰਬਾਂ ਰੁਪਏ ਦੇ ਲਾਭ ਲੈ ਗਿਆ, ਜੇ ਉੱਤਰ ਪ੍ਰਦੇਸ਼ ਲੈ ਗਿਆ, ਜੇ ਛੱਤੀਸਗੜ੍ਹ ਲੈ ਗਿਆ, ਜੇ ਮੱਧ ਪ੍ਰਦੇਸ਼ ਲੈ ਗਿਆ, ਲੱਖਾਂ ਨੌਕਰੀਆਂ ਲੈ ਗਿਆ, ਤਾਂ ਪੰਜਾਬ ਦਾ ਮੁੱਖ ਮੰਤਰੀ ਕੇਵਲ ਕੇਵਲ ਤੁਹਾਨੂੰ ਲੜਾਉਣ ਦਾ ਕੰਮ ਕਰਦਾ, ਕਿਉਂਕਿ ਆਪ ਕੁਝ ਕੀਤਾ ਨਹੀਂ ਜਾਂਦਾ। ਔਰ ਇਹਦਾ ਇੱਕ ਹੀ ਮਕਸਦ ਆ, ਇਸ ਲੜਾਈ ਝਗੜੇ 'ਚ ਲੋਕਾਂ ਨੂੰ ਪਾਈ ਰੱਖਾਂ, ਲੜਾਈ ਝਗੜੇ 'ਚ ਪਾਈ ਰੱਖਾਂ, ਮੇਰੇ ਵੱਲ ਧਿਆਨ ਨਾ ਜਾਵੇ। ਮੈਂ ਤੁਹਾਡੇ ਚਰਨਾਂ 'ਚ ਬੇਨਤੀ ਕਰਦਾ, ਇਹ ਮੌਕਾ ਕੇਵਲ ਕੋਈ ਜਿਮਨੀ ਚੋਣ ਦਾ ਨਹੀਂ, ਇਹ ਮੌਕਾ ਇਤਿਹਾਸਿਕ ਫੈਸਲਾ ਲੈਣ ਦਾ ਹੈ। ਤਰਨਤਾਰਨ ਦੇ ਲੋਕੋ, ਮੈਂ ਤੁਹਾਡੇ ਚਰਨਾਂ 'ਚ ਬੇਨਤੀ ਕਰਦਾ ਹਾਂ, ਜੇਕਰ ਤੁਸੀਂ ਇਤਿਹਾਸਿਕ ਫੈਸਲਾ ਲੈ ਕੇ ਤੁਸੀਂ ਭਾਜਪਾ ਨੂੰ ਨਹੀਂ ਕੇਵਲ ਜਿਤਾਉਣਾ, ਤੁਸੀਂ ਮੋਦੀ ਜੀ ਦੇ ਕੇਂਦਰ ਸਰਕਾਰ ਦੇ ਹੱਥ ਮਜ਼ਬੂਤ ਕਰਨੇ ਆ, ਤਾਂ ਕਿ ਆਉਣ ਵਾਲੇ ਸਮੇਂ 'ਚ ਪੰਜਾਬ ਵੀ ਉਸੇ ਤਰ੍ਹਾਂ ਆਬਾਦ ਹੋ ਸਕੇ ਜਿਸ ਤਰ੍ਹਾਂ ਅੱਜ ਹਰਿਆਣਾ ਆਬਾਦੀ ਦੀਆਂ ਲੀਹਾਂ ਤੋਂ ਉੱਪਰ ਚਲੇ ਗਿਆ।
ਭਾਰਤੀ ਜਨਤਾ ਪਾਰਟੀ।
ਤੁਸੀਂ ਸੁਣ ਕੇ ਹੈਰਾਨ ਹੋ ਗਏ, ਦਿੱਲੀ ਦੇਸ਼ ਦੀ ਰਾਜਧਾਨੀ ਆ, ਪਰ ਦਿੱਲੀ ਨਾਲੋਂ ਵੀ ਪ੍ਰਾਪਰਟੀ ਦੇ ਭਾਅ ਗੁੜਗਾਉਂ ਦੇ ਜ਼ਿਆਦਾ ਨੇ। ਗੁੜਗਾਉਂ ਦੇ ਕਿਉਂ? ਕਿਉਂਕਿ ਆਬਾਦੀ ਇੰਨੀ ਉੱਥੇ ਪਹੁੰਚ ਗਈ ਔਰ ਸੂਬਾ ਇੰਨਾ ਆਬਾਦ ਹੋ ਗਿਆ, ਕਰਜ਼ਾ ਮੁਕਤ ਹੋ ਗਿਆ, ਹਰ ਤਰ੍ਹਾਂ ਦੀਆਂ ਸੁਵਿਧਾ ਬਣ ਗਈਆਂ। ਪਰ ਅੱਜ ਵੀ ਆਪਾਂ ਕਿਉਂ ਪਿੱਛੇ ਆ? ਕਿਉਂਕਿ ਸਾਨੂੰ ਇੱਕ 4 ਸਾਲ ਬਹੁਤ ਹੀ ਨਲਾਇਕ ਮੁੱਖ ਮੰਤਰੀ ਤੇ ਨਲਾਇਕ ਸਰਕਾਰ ਮਿਲ ਗਈ। ਇਹ ਚੁਣਾਵ ਸਰਦਾਰ ਹਰਜੀਤ ਸਿੰਘ ਦਾ ਚੁਣਾਵ ਨਹੀਂ, ਇਹ ਸਾਡੇ ਇਸ ਇਲਾਕੇ ਦੀ ਸੋਚ ਕੈਸੀ ਆ, ਇਸ ਇਲਾਕੇ ਦੇ ਲੋਕ ਜੋ ਬਦਲਾਵ ਚਾਹੁੰਦੇ ਨੇ, ਉਹ ਸੋਚ ਦਾ ਚੁਣਾਵ ਆ। ਤੁਸੀਂ ਦੇਖੋ, ਇੱਕ ਪਾਸੇ ਉਹ ਪਾਰਟੀ ਆਮ ਆਦਮੀ ਪਾਰਟੀ ਜਿਹੜੀ ਲੁਟੇਰਿਆਂ ਦਾ ਗੈਂਗ, ਜਿਨ੍ਹਾਂ ਦਾ